ਅੱਛਾ, ਮੂਵੀ ਨੂੰ ਰੇਟ ਕਿੰਨਾ ਦਵੋਗੇ ਦਸ ਚੋਂ?
ਦਸ ਚੋਂ
<laughs> ਦਸ ਚੋਂ ਹੀ ਦਵੋਗੇ ਤੁਸੀਂ?
ਦਸ ਚੋਂ ਚਾਰ।
ਦਸ ਚੋਂ ਚਾਰ, ਓਕੇ।
ਚਾਰ।
ਤੇ ਔਰਤਾਂ ਸ਼ਾਇਦ ਇਸ ਫਿਲਮ ਨੂੰ ਪਸੰਦ ਕਰਨਗੀਆਂ। ਅੱਛਾ, ਤੁਸੀਂ ਓਵਰਆਲ ਮੂਵੀ ਨੂੰ ਦਸ ਵਿੱਚੋਂ ਕਿੰਨੇ ਪੁਆਇੰਟਸ ਦਿੰਦੇ ਹੋ?
ਇਸ ਫਿਲਮ ਨੂੰ ਮੈਂ ਤਿੰਨ ਤਿੰਨ ਤੋਂ ਵੱਧ ਨਹੀਂ, ਕਿਉਂਕਿ ਇਸ ਫਿਲਮ ਵਿੱਚ ਖਾਮੀਆਂ ਵੀ ਬਹੁਤ ਨੇ, ਤਰੁੱਟੀਆਂ ਵੀ ਬਹੁਤ ਨੇ।
ਹੂੰ ਹੂੰ ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty-four, ਮੈਂ ਹਾਂ ਪ੍ਰਭਾ ਸ਼ਰਮਾ। R P D twenty-four ਤੁਹਾਡੇ ਲਈ ਲੈ ਕੇ ਆ ਰਿਹਾ ਹੈ ਇੱਕ ਨਵਾਂ ਪ੍ਰੋਗਰਾਮ ਫਿਲਮੀ ਗੱਲਾਂ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਫਿਲਮ ਜਗਤ ਦੀ ਤੇ ਕਰਾਂਗੇ ਲਗਾਵਾਂਗੇ ਉਸ ਫਿਲਮ ਜਗਤ ਨੂੰ ਐਂਟਰਟੇਨਮੈਂਟ ਦਾ ਤੜਕਾ। ਤੇ ਮੇਰੇ ਨਾਲ ਹਮੇਸ਼ਾ ਸਟੂਡੀਓ ਵਿੱਚ ਮੇਰਾ ਸਾਥ ਦੇਣਗੇ ਕੁਲਦੀਪ ਸਿੰਘ ਬੇਦੀ ਜੀ। ਤੇ ਉਸ ਤੋਂ ਪਹਿਲਾਂ, ਪ੍ਰੋਗਰਾਮ ਦੀ ਅਸੀਂ ਸ਼ੁਰੂਆਤ ਕਰਨ ਤੋਂ ਪਹਿਲਾਂ, ਅਸੀਂ ਆਪਣੇ ਦਰਸ਼ਕਾਂ ਨੂੰ ਕਵਾਂਗੇ ਕਿ ਜਿਹੜੇ ਦਰਸ਼ਕਾਂ ਨੇ ਹਾਲੇ ਤੱਕ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਫੋਲੋ ਕਰ ਲਓ। ਤੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਕਰਾਂਗੇ ਫਿਲਮੀ ਜਗਤ ਦੀਆਂ ਗੱਲਾਂ, ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਕੁਲਦੀਪ ਸਿੰਘ ਬੇਦੀ ਜੀ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਆਇਆਂ ਨੂੰ।
ਮਿਹਰਬਾਨੀ ਜੀ, ਸ਼ੁਕਰੀਆ
ਸਰ, ਜਿਵੇਂ ਕਿ ਅਸੀਂ R P D twenty-four ਦੀ ਇੱਕ ਨਵੀਂ ਕੋਸ਼ਿਸ਼ ਕਰਨ ਜਾ ਰਹੇ ਹਾਂ, ਫਿਲਮੀ ਜਗਤ ਫਿਲਮੀ ਗੱਲਾਂ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਿਨੇਮਾ ਜਗਤ ਦੀ ਗੱਲ ਕਰਾਂਗੇ, ਜਿਹੜੀਆਂ ਨਵੀਆਂ ਮੂਵੀਜ਼ ਆਉਂਦੀਆਂ ਉਹਦਾ ਰਿਵਿਊ ਕਰਾਂਗੇ। ਤੇ ਸੱਤ ਨਵੰਬਰ ਨੂੰ ਦੋ ਪੰਜਾਬੀ ਨਵੀਆਂ ਫਿਲਮਾਂ ਰਿਲੀਜ਼ ਹੋਈਆਂ, ਇੱਕ ਤਾਂ ਹੋਈ ਹੈ ਹੈਪੀ ਖੁਸ਼ ਹੋ ਗਿਆ
ਆ ਕੀ ਹੈ?
ਤੁਹਾਡੀ ਲੰਮੀ ਉਮਰ ਲਈ ਮੈਂ ਵਰਤ ਰੱਖਿਆ।
ਇਹਨੂੰ ਉਮਰ ਵਧਾਉਣਾ ਨਹੀਂ, ਘਟਾਉਣਾ ਕਹਿੰਦੇ ਆ।
ਜੀ।
ਤੇ ਦੂਸਰੀ ਹੈਗੀ ਆ ਬੜਾ ਕਰਾਰਾ ਪੂਤਨਾ।
ਤੂੰ ਸੋਨਾ ਮੁਟਿਆਰੇ।
ਪਹਿਲਾਂ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗੀ, ਕੁਲਦੀਪ ਸਿੰਘ ਬੇਦੀ ਸਰ ਜੀ ਇਹ ਫਿਲਮਾਂ ਦੇਖ ਕੇ ਆ ਚੁੱਕੇ ਨੇ ਤੇ ਉਹੀ ਹੁਣ ਇਸ ਫਿਲਮਾਂ ਦਾ ਰਿਵਿਊ ਕਰਨਗੇ। ਕੀ ਕਹਿਣਾ ਚਾਹੋਗੇ?
ਦੇਖੋ, ਇਸ ਵੇਲੇ ਜਿਵੇਂ ਕਿ ਤੁਸੀਂ ਚੈਨਲ ਦੀ ਗੱਲ ਕੀਤੀ ਆਪਣੇ ਦੀ, ਆਰ ਪੀ ਡੀ ਦੀ, ਵੀ ਤੁਹਾਨੂੰ ਮਹਿਸੂਸ ਹੋਇਆ ਕਿ ਫਿਲਮਾਂ ਦਾ ਵੀ ਇੱਕ ਚੈਨਲ ਸ਼ੁਰੂ ਕੀਤਾ ਜਾਏ, ਫਿਲਮਾਂ ਬਾਰੇ ਗੱਲਬਾਤ ਕਰ ਕਰਨੀ ਚਾਹੀਦੀ ਹੈ।
ਜੀ ਬਿਲਕੁਲ, ਦਰਸ਼ਕਾਂ ਦੀ ਡਿਮਾਂਡ ਵੀ ਸੀ। ਬਿਲਕੁਲ
ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਦੋ ਹਜ਼ਾਰ ਸਨ ਤੋਂ ਬਾਅਦ ਜਿਹੜੀਆਂ ਪੰਜਾਬੀ ਫਿਲਮਾਂ ਦਾ ਨਵਾਂ ਦੌਰ ਸ਼ੁਰੂ ਹੋਇਆ, ਇਸ ਵੇਲੇ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਬਹੁਤ ਜ਼ਿਆਦਾ ਫਿਲਮਾਂ ਬਣ ਰਹੀਆਂ ਨੇ।
ਜੀ। ਹੂੰ
ਔਰ ਮੇਰੇ ਹਿਸਾਬ ਨਾਲ ਇੱਕ ਅੰਕੜੇ ਦੇ ਹਿਸਾਬ ਨਾਲ ਵੀ ਚਾਰ ਸੌ ਫਿਲਮਾਂ ਇਸ ਵੇਲੇ ਜਿਹੜੀਆਂ ਨੇ ਉਹ ਬਣ ਰਹੀਆਂ ਨੇ, ਤਿਆਰ ਹੋ ਰਹੀਆਂ ਨੇ ਪੰਜਾਬੀ ਦੀਆਂ।
ਹੂੰ
ਮਤਲਬ ਬਹੁਤ ਸਾਰਾ ਪੈਸਾ ਲੱਗ ਰਿਹਾ।
ਹੂੰ
ਜੇ ਆਪਾਂ ਐਵਰੇਜ ਵੀ ਰੱਖੀਏ ਵੀ ਤਿੰਨ ਕਰੋੜ ਚਾਰ ਕਰੋੜ 'ਚ ਕੋਈ ਮੂਵੀ ਬਣਦੀ ਹੈ, ਤਾਂ ਬਹੁਤ ਸਾਰਾ ਪੈਸਾ ਇਸ ਇੰਡਸਟਰੀ 'ਤੇ ਲੱਗ ਰਿਹਾ।
ਹੂੰ ਇਨਵੈਸਟ ਹੋ ਰਿਹਾ। ਹੂੰ
ਅਤੇ ਹੁਣ ਹਾਲਤ ਇਹੋ ਜਿਹੀ ਹੋ ਗਈ ਆ ਵੀ ਕਿਤੇ ਤਾਂ ਸਾਡੇ ਜਦੋਂ ਅਸੀਂ ਦੋ ਹਜ਼ਾਰ ਸਨ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਉਦੋਂ ਸਾਡਾ ਪੰਜਾਬੀ ਸਿਨੇਮਾ ਇਹੋ ਜਿਹਾ ਹੁੰਦਾ ਸੀਗਾ ਵੀ ਸਾਲ ਦੇ ਵਿੱਚ
ਹੂੰ
ਦਸ ਦਸ ਬਾਰਾਂ ਫਿਲਮਾਂ ਤੋਂ ਲੈ ਕੇ ਵੱਧ ਤੋਂ ਵੱਧ ਚੌਦਾਂ ਫਿਲਮਾਂ ਰਿਲੀਜ਼ ਹੁੰਦੀਆਂ ਸੀ ਇੱਕ ਸਾਲ ਦੇ ਵਿੱਚ।
ਬਿਲਕੁਲ। ਹੂੰ ਹੂੰ ਹੁਣ ਤਾਂ ਹਰ ਵੀਕਐਂਡ ਤੇ ਤੁਸੀਂ ਕਹਿ ਲਓ ਫਰਾਈਡੇ ਦੀ ਫਰਾਈਡੇ ਨਵੀਂ ਮੂਵੀਜ਼।
ਹੁਣ ਹੁਣ ਜੋ ਜੋ ਤੁਸੀਂ ਦੱਸਿਆ, ਮਤਲਬ ਸੱਤ ਨਵੰਬਰ ਨੂੰ ਜਿਵੇਂ ਕਿ ਦੋ ਫਿਲਮਾਂ ਰਿਲੀਜ਼ ਹੋਈਆਂ ਨੇ।
ਜੀ ਜੀ ਜੀ।
ਹੁਣ ਬਹੁਤ ਸਾਰੇ ਜਿਹੜੇ ਸ਼ੁੱਕਰਵਾਰ ਨੇ ਉਹਨਾਂ 'ਚ ਦੋ ਫਿਲਮਾਂ ਇਕੱਠੀਆਂ ਵੀ ਰਿਲੀਜ਼ ਹੁੰਦੀਆਂ ਪੰਜਾਬੀ ਦੀਆਂ, ਅਤੇ ਇੱਕ ਅੱਧੀ ਵਾਰ ਤਾਂ ਇੱਦਾਂ ਵੀ ਹੋਇਆ ਵੀ ਤਿੰਨ ਤਿੰਨ ਫਿਲਮਾਂ ਰਿਲੀਜ਼ ਹੁੰਦੀਆਂ ਰਹੀਆਂ ਨੇ।
ਹੂੰ ਹੂੰ
ਸੋ ਆਪਾਂ ਜਿਹੜੀ ਗੱਲਬਾਤ ਸ਼ੁਰੂ ਕਰਨਾ ਚਾਹੁੰਦੇ ਹਾਂ ਉਹ ਉਹਦੇ ਉਹ ਮੂਵੀ ਦੇ ਉੱਤੇ ਲੈਂਦੇ ਹਾਂ ਵੀ ਕੱਲ੍ਹ ਜਿਹੜੇ ਇੱਕ ਮੂਵੀ ਰਿਲੀਜ਼ ਹੋਈ ਆ, ਹੈਪੀ ਖੁਸ਼ ਹੋ ਗਿਆ।
ਅਸੀਂ ਪਹਿਲਾਂ ਮੂਵੀ ਲੈ ਲੈਂਦੇ ਹਾਂ, ਹੈਪੀ ਖੁਸ਼ ਹੋ ਗਿਆ। ਹਾਂਜੀ। ਹੂੰ
ਸਾਡੇ ਨਾ ਫਿਲਮ ਇੰਡਸਟਰੀ ਦੇ ਵਿੱਚ ਇੱਕ ਇੱਦਾਂ ਦਾ ਰਿਵਾਜ ਜਿਹਾ ਬਣ ਗਿਆ ਵੀ ਜਿੱਥੇ ਜਿੱਥੇ ਲੋਕ ਕੰਮ ਕਰ ਰਹੇ ਨੇ ਨਾ, ਉਹ ਉਹਨਾਂ ਨੂੰ ਲੱਗਦਾ ਹੈ ਵੀ ਮੈਂ ਇਸ ਆਪਣੇ ਕੰਮ ਦੇ ਨਾਲ ਨਾਲ ਕੋਈ ਨਵਾਂ ਕੰਮ ਸ਼ੁਰੂ ਕਰ ਲਵਾਂ।
ਹੂੰ ਹੂੰ ਹੂੰ
ਜਿਵੇਂ ਕਿ ਬਹੁਤ ਸਾਰੇ ਲੋਕ ਇੱਥੋਂ ਸਿੰਗਰ ਬਣ ਜਾਂਦੇ ਨੇ, ਗਾਇਕ ਬਣ ਜਾਂਦੇ ਨੇ, ਪਰ ਫਿਰ ਉਹਨਾਂ ਦੇ ਦਿਮਾਗ 'ਚ ਇੱਕ ਐਕਟਿੰਗ ਦਾ ਕੀੜਾ ਆ ਜਾਂਦਾ, ਮੈਂ ਐਕਟਿੰਗ ਕਰ ਲਵਾਂ।
ਜੀ। ਹੂੰ ਬਿਲਕੁਲ, ਅੱਜ ਕੱਲ੍ਹ ਸਾਰੇ ਸਿੰਗਰਸ ਨੂੰ ਤੁਸੀਂ ਦੇਖ ਲਓ ਡੈਬਿਊ ਕਰ ਰਹੇ ਨੇ ਫਿਲਮਾਂ 'ਚ।
ਇੱਦਾਂ ਇੱਦਾਂ ਹੀ ਹੋ ਰਿਹਾ। ਹਾਂ, ਅਤੇ ਸਾਡੇ ਕੀ ਹੈ, ਸਾਡੇ ਨਰੇਸ਼ ਕਥੂਰੀਆ ਇੱਕ ਬੜੇ ਅੱਛੇ ਸਾਡੇ ਰਾਈਟਰ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਲਿਖੀਆਂ ਹੋਈਆਂ, ਕਾਮੇਡੀ ਫਿਲਮਾਂ ਲਿਖਦੇ ਨੇ, ਬਹੁਤ ਸਾਰੀਆਂ ਫਿਲਮਾਂ ਹਿੱਟ ਹੋਈਆਂ ਨੇ, ਖਾਸ ਤੌਰ 'ਤੇ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ।
ਹੂੰ ਰਾਈਟਰ। ਹੂੰ ਹੂੰ ਜੀ ਜੀ।
ਸੋ ਉਹਨਾਂ ਨੂੰ ਵੀ ਕਿਤੇ ਧਿਆਨ 'ਚ ਆਇਆ, ਉਹਨਾਂ ਨੂੰ ਕਿਤੇ ਸ਼ੱਕ ਪੈ ਗਿਆ ਆਪਣੇ ਬਾਰੇ ਵੀ ਮੈਂ ਵੀ ਫਿਲਮਾਂ ਹੀਰੋ ਬਣ ਸਕਦਾ, ਜਾ ਸਕਦਾ,
<laughs> ਕਿ ਮੈਂ ਵੀ ਇਸ ਲਾਈਨ 'ਚ ਮੈਂ ਵੀ ਜਾ ਸਕਦਾ ਹਾਂ, ਮਤਲਬ ਮੇਨ ਲੀਡ ਰੋਲ ਕਰ ਸਕਦੇ ਨੇ।
ਹਾਂ ਕਰ ਸਕਦਾ। ਅਤੇ ਉਹਨਾਂ ਨੇ ਫਿਰ ਆਪਣੇ ਯਤਨਾਂ ਨਾਲ ਉਹਨਾਂ ਨੇ ਥੋੜ੍ਹਾ ਜਿਹਾ ਪੈਸਾ ਵੀ ਲਾਇਆ ਇਸ ਫਿਲਮ ਦੇ ਉੱਤੇ, ਔਰ ਹੈਪੀ ਦਾ ਰੋਲ ਜਿਹੜਾ ਸੀਗਾ ਉਹ ਨਰੇਸ਼ ਕਥੂਰੀਆ ਹੁਣਾਂ ਨੇ ਇਸ ਫਿਲਮ 'ਚ ਕਰ ਲਿਆ।
ਹੂੰ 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 ਅੱਛਾ, ਟਾਈਟਲ ਬੜਾ ਚੁਣ ਕੇ ਰੱਖਿਆ ਹੋਇਆ, ਹੈਪੀ ਖੁਸ਼ ਹੋ ਗਿਆ।
ਹੈਪੀ ਖੁਸ਼ ਹੋ ਗਿਆ, ਇਹਦੇ ਪਿੱਛੇ ਜਦੋਂ ਜਿਹੜੇ ਦਰਸ਼ਕ ਫਿਲਮ ਵੇਖਣਗੇ ਨਾ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਇੱਕ ਹੈਪੀ ਨਾਂ ਦਾ ਇੱਕ ਸਧਾਰਨ ਨੌਜਵਾਨ ਦੀ ਕਹਾਣੀ ਹੈ ਜਿਹੜਾ ਨਾ ਬਹੁਤ ਛੇਤੀ ਪੈਸਾ ਕਮਾਉਣਾ ਚਾਹੁੰਦਾ।
ਹੂੰ ਹੂੰ ਹੂੰ
ਇੱਕ ਐਕਸ਼ਨ ਉਹ ਇਹ ਕਰਦਾ, ਸਭ ਤੋਂ ਪਹਿਲਾਂ ਆਪਣੇ ਸਾਥੀਆਂ ਨਾਲ ਰਲ ਕੇ ਇੱਕ ਇਸ਼ਤਿਹਾਰ ਜਿਹੜਾ ਨਾ ਉਹ ਬਾਜ਼ਾਰਾਂ 'ਚ ਵੰਡਵਾ ਦਿੰਦਾ ਵੀ ਅਸੀਂ ਸਿੱਧੇ ਐਸ ਐਚ ਓ ਭਰਤੀ ਕਰ ਰਹੇ ਹਾਂ ਪੁਲਿਸ ਦੇ ਵਿੱਚ, ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਹੈ ਸਾਡੇ ਪਾਸ ਆਓ।
ਹੂੰ ਹੂੰ ਹੂੰ
ਉਹ ਜਿਹੜੇ ਬੰਦੇ ਉਹਨਾਂ ਕੋਲ ਗਏ, ਉਹਨਾਂ ਕੋਲ ਦੋ ਦੋ ਲੱਖ ਰੁਪਇਆ ਇਕੱਠਾ ਕਰ ਲਿਆ, ਉਹਨਾਂ ਨੂੰ ਐਸ ਐਚ ਓ ਬਣਨ ਦੇ ਅਪੁਆਇੰਟਮੈਂਟ ਲੈਟਰ ਵੀ ਦੇ ਦਿੱਤੀਆਂ।
ਹੂੰ ਹੂੰ
ਇੱਦਾਂ ਪੈਸਾ ਇਕੱਠਾ ਕਰਕੇ ਉਹ ਹੈਪੀ ਦੇ ਫਿਰ ਨਾ ਉਹ ਚਾਹੁੰਦਾ ਵੀ ਮੈਂ ਥੋੜ੍ਹਾ ਜਿਹਾ ਵੱਡਾ ਹੱਥ ਮਾਰਾਂ ਕਿਤੇ।
ਹੂੰ ਹੂੰ
ਫਿਰ ਇੱਕ ਪੁਨਰ ਜਨਮ ਦੀ ਕਹਾਣੀ ਜਿਹੜੀ ਕਿ ਉਹਨੇ ਨਰੇਸ਼ ਕਥੂਰੀਆ ਨੇ ਆਪ ਹੀ ਲਿਖੀ ਹੈ, ਉਹ ਫਿਰ ਉਹਨੇ ਨਾ ਉਹ ਫਿਰ ਉਹ ਪੁਨਰ ਜਨਮ ਦੀ ਕਹਾਣੀ ਸਿਰਜ ਕੇ, ਉਹ ਪੁਨਰ ਜਨਮ ਕਿਹਦਾ, ਉਹ ਉਸ ਕਰੈਕਟਰ ਦਾ ਨਾਂ ਹੈਗਾ ਖੁਸ਼ਹਾਲ ਸਿੰਘ।
ਇਸ ਫਿਲਮ 'ਚ ਦੇਖੀ ਜਾ ਸਕਦੇ ਹਾਂ। ਹੂੰ ਹੂੰ ਹੂੰ
ਖੁਸ਼ਹਾਲ ਸਿੰਘ ਦਾ ਮਤਲਬ ਆ ਵੀ ਹੈਪੀ ਜਿਹੜਾ ਸੀ ਉਹ ਫਿਰ ਖੁਸ਼ ਬਣ ਗਿਆ, ਖੁਸ਼ਹਾਲ ਬਣ ਗਿਆ।
ਅੱਛਾ ਬੇਦੀ ਸਰ, ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਬੜਾ ਯੂਨੀਕ ਜਿਹਾ ਕਨਸੈਪਟ ਲਿਆ ਆ ਮੂਵੀ ਨੂੰ ਲਿਖਣ ਲੱਗੇ ਵੀ ਉਹਨਾਂ ਨੇ, ਕਿਸ ਤਰ੍ਹਾਂ ਉਹਨਾਂ ਦੇ ਦਿਮਾਗ 'ਚ ਆਇਆ ਹੋਊਗਾ? ਕਿਉਂਕਿ ਪੁਨਰ ਜਨਮ ਦਾ ਬਹੁਤੀ ਵਾਰ ਅਸੀਂ ਸੁਣਿਆ ਕਿ ਬਹੁਤ ਲੋਕੀ ਇਸ ਵਿੱਚ ਵਿਸ਼ਵਾਸ ਵੀ ਕਰਦੇ ਨੇ ਤੇ ਕਈ ਵਿਸ਼ਵਾਸ ਵੀ ਨਹੀਂ ਕਰਦੇ, ਤੇ ਇੱਕ ਬੜਾ ਯੂਨੀਕ ਜਿਹਾ ਕਨਸੈਪਟ ਹੈ ਮੂਵੀ ਦਾ।
ਤੇ ਨਹੀਂ ਵੀ ਉਹ ਉਹੀ ਨਾ, ਹੁਣ ਮੈਂ ਇਹ ਕਹਿ ਰਿਹਾ ਸੀਗਾ ਵੀ ਉਹਨਾਂ ਨੇ ਫਿਲਮ ਬਣਾਤੀ ਪੁਨਰ ਜਨਮ ਦੀ, ਉਹਦੇ ਵਿੱਚ ਨਾ ਹੁਣ ਬਹੁਤ ਸਾਰੇ ਦਰਸ਼ਕ ਇਹੋ ਜਿਹੇ ਨੇ ਜਿਹੜੇ ਪੁਨਰ ਜਨਮ ਤੇ ਵਿਸ਼ਵਾਸ ਨਹੀਂ ਰੱਖਦੇ, ਠੀਕ ਨੇ?
ਹੂੰ ਹੂੰ ਵਿਸ਼ਵਾਸ ਨਹੀਂ ਕਰਦੇ।
ਕੁਝ ਲੋਕ ਇਹੋ ਜਿਹੇ ਜਿਹੜੇ ਕਰਦੇ ਵੀ ਹੈ।
ਹੂੰ
ਸੋ ਪਹਿਲੀ ਗੱਲ ਤੇ ਵੀ ਇੱਥੇ ਦਰਸ਼ਕਾਂ ਦੀ ਵੰਡ ਹੋ ਜਾਂਦੀ ਹੈ ਸਿਨੇਮੇ 'ਚ ਜਾਣ ਵਾਲਿਆਂ ਦੀ, ਠੀਕ ਨੇ?
ਹੂੰ ਬਿਲਕੁਲ, ਫਿਰ ਮੈਂ ਉਹੀ ਕਹਿ ਰਹੀ ਸੀ, ਹਾਂਜੀ।
ਫਿਰ ਉਹ ਲੋਕ ਨਹੀਂ ਜਾਂਦੇ ਜਿਹੜੇ ਪੁਨਰ ਜਨਮ 'ਚ ਕਹਿੰਦੇ ਕੀ ਕਹਾਣੀ ਹੋਣੀ ਹੈ।
ਹੂੰ ਹੂੰ
ਦੂਜੇ ਪਾਸੇ ਜਿਹੜਾ ਉਹਨਾਂ ਨੇ ਸਾਰਾ ਉਹਦੇ ਵਿੱਚ ਨਰੇਟਿਵ ਸਿਰਜਿਆ ਨਾ ਕਹਾਣੀ ਦੇ ਵਿੱਚ, ਉਹ ਇਹੋ ਜਿਹਾ ਵੀ ਜੇ ਕਿਸੇ ਨੇ ਪੁਨਰ ਜਨਮ ਦੇ ਵਿੱਚ ਆਪਣੀ ਯਾਦ ਵੀ ਆ ਗਈ ਕਿਸੇ ਨੂੰ, ਪਰ ਉਹ ਕੋਈ ਜਿਹੜੇ ਕਾਨੂੰਨੀ ਅਧਿਕਾਰ ਨੇ, ਜ਼ਮੀਨੀ ਅਧਿਕਾਰ ਨੇ, ਜਿਹੜੇ ਉਹਨਾਂ ਦੇ ਹੱਕ ਨੇ, ਉਹਨਾਂ ਨੂੰ ਉਹ ਪ੍ਰਾਪਤ ਕਰਨ ਦੇ ਵਿੱਚ ਉਹ ਦਾਅਵਾ ਤਾਂ ਕਰੇਗਾ, ਲੇਕਿਨ ਉਹਨੂੰ ਮਿਲੇਗਾ ਨਹੀਂ ਕਾਨੂੰਨੀ ਤੌਰ ਦੇ ਉੱਤੇ।
ਹੂੰ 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 ਦਾਅਵਾ ਕਰਨ ਲੱਗ ਜਾਂਦੇ। ਹੂੰ ਹੂੰ ਹੂੰ
ਲੇਕਿਨ ਇਹਦੇ ਵਿੱਚ ਹੈਪੀ ਇਹ ਸੋਚਦਾ ਵੀ ਜੇ ਮੈਂ ਖੁਸ਼ਹਾਲ ਸਿੰਘ ਬਣ ਕੇ ਆ ਜਾਵਾਂ ਤੇ ਖੁਸ਼ਹਾਲ ਸਿੰਘ ਦੇ ਨਾਲ ਜਿੰਨੀ ਜ਼ਮੀਨ ਲੱਗੀ ਆ ਤੇ ਸਾਰੀ ਮੇਰੇ ਨਾਲ ਲੱਗ ਜਾਏਗੀ।
ਹੂੰ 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 ਹੂੰ
ਸੋ ਇਹੋ ਜਿਹਾ ਵਹਿਮ ਪਾਲ ਕੇ ਉਹ ਜਿਹੜਾ ਹੈਪੀ ਆ ਉਹ ਖੁਸ਼ ਹੋ ਜਾਂਦਾ।
ਅੱਛਾ, ਬਿਲਕੁਲ। ਅੱਛਾ, ਫਿਲਮ ਦਾ ਹੈਗਾ ਆ, ਫਿਲਮ ਦਾ ਮੇਨ ਜੇ ਅਸੀਂ ਕਹੀਏ ਕਿ ਇਸ ਭੱਜ ਦੌੜ ਦੀ ਜ਼ਿੰਦਗੀ ਚੋਂ ਸਟਰਗਲ ਕਰਨ ਤੋਂ ਬਚਣ ਲਈ, ਸੰਘਰਸ਼ ਕਰਨ ਤੋਂ ਬਚਣ ਲਈ ਥੋੜੇ ਟਾਈਮ 'ਚ ਜਿਹੜਾ ਹੈਪੀ ਆ, ਜਿਹਦਾ ਕਿਰਦਾਰ ਨਰੇਸ਼ ਕਠੂਰੀਆ ਸਾਹਿਬ ਨਿਭਾ ਰਹੇ ਨੇ, ਉਹ ਸ਼ਾਰਟਕਟ ਵਿੱਚ ਇੱਕ ਵੱਡਾ ਇਨਸਾਨ ਬਣਨਾ ਚਾਹੁੰਦੇ ਨੇ ਤੇ ਜਿਹਦੇ ਲਈ ਇੱਦਾਂ ਦੇ ਪਹਿਲਾਂ ਤਾਂ ਬਹੁਤ ਟੋਟਕੇ ਅਪਣਾਉਂਦੇ ਨੇ ਤੇ ਉਸ ਤੋਂ ਬਾਅਦ ਉਹ ਵੱਡਾ ਹੱਥ ਮਾਰਨ ਲਈ ਇਸ ਜਿਹੜੇ ਕਰੈਕਟਰ ਦੇ ਵਿੱਚ ਘੁਸਦੇ ਨੇ।
ਹੂੰ ਜੀ ਬਿਲ
ਅੱਛਾ ਜੀ, ਇਹਨਾਂ ਦੇ ਸਟਾਰ ਕਾਸਟ ਦੀ ਗੱਲ ਕਰੀਏ, ਨਰੇਸ਼ ਭੰਗੂ ਕਠਾਰੀਆ ਕਠੂਰੀਆ ਸਰ ਦੀ ਗੱਲ ਕਰੀਏ ਤੇ ਨਾਲ ਇਹਨਾਂ ਦੇ ਜਿਹੜਾ ਸਾਥ ਨਿਭਾ ਰਹੇ ਨੇ ਗੁਰਪ੍ਰੀਤ ਭੰਗੂ, ਤੇ ਬਹੁਤ ਹੀ ਸ਼ਾਨਦਾਰ ਇਹਨਾਂ ਦੀ ਕੈਮਿਸਟਰੀ ਰਹੀ ਆ। ਮਤਲਬ ਤੁਸੀਂ ਇਹ ਕਹਿ ਲਓ ਆਡੀਅੰਸ ਨੇ ਸੋਚਿਆ ਨਹੀਂ ਹੋਏਗਾ ਕਿ ਇੱਕ ਮਤਲਬ ਉਹਨਾਂ ਦੀ ਅੱਧ ਉਮਰ ਦਾ ਵਿਅਕਤੀ ਤੇ ਉਹਨਾਂ ਦੇ ਸਾਹਮਣੇ ਉਹ ਸੀਨੀਅਰ ਆਰਟਿਸਟ, ਕਿਸ ਤਰ੍ਹਾਂ ਦੇਖਿਆ?
ਬਿਲਕੁਲ ਬਿਲਕੁਲ। ਉਹ ਨਰੇਸ਼ ਕਥੂਰੀਆ ਜਿਹੜਾ ਨਾ, ਉਹਨੂੰ ਇਹ ਇਹ ਥੋੜ੍ਹਾ ਜਿਹਾ ਜਿਹੜੇ ਇਹਨਾਂ ਦੀਆਂ ਕੁੰਡੀਆਂ ਨੇ ਨਾ, ਪਤਾ ਨੇ ਬਹੁਤ ਸਾਰੀਆਂ, ਉਹਨੂੰ ਦਰਸ਼ਕਾਂ ਦੀ ਨਬਜ਼ ਦਾ ਪਤਾ ਹੈ।
ਹਾਂਜੀ। ਹੂੰ
ਔਰ ਮੈਂ ਨਰੇਸ਼ ਕਥੂਰੀਆ ਸਾਹਿਬ ਨੂੰ ਨਾ, ਉਹਨਾਂ ਨੂੰ ਮੈਂ ਇਸ ਕਰਕੇ ਅੱਛਾ ਮੰਨਦਾ ਕਿਉਂਕਿ ਉਹਨਾਂ ਕੋਲ ਲਿਖਣ ਲਈ ਬਹੁਤ ਸਾਰਾ ਮਸਾਲਾ ਹੁੰਦਾ।
ਬਹੁਤ ਕੁਛ ਹੈ, ਬਿਲਕੁਲ।
ਪਰ ਪਰ ਜਦੋਂ ਉਸ ਨੂੰ ਉਹਨਾਂ ਦੇ ਆਪਣੇ ਆਪ ਨੂੰ ਜਦੋਂ ਨਿਭਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਮੈਂ ਸਮਝਦਾ ਵੀ ਉੱਥੇ ਥੋੜ੍ਹਾ ਜਿਹਾ ਗੈਪ ਰਹਿ ਜਾਂਦਾ, ਕਿਉਂਕਿ ਇੱਕ ਆਰਟਿਸਟ ਹੋਣਾ ਹੋਰ ਗੱਲ ਆ, ਇੱਕ ਤੁਸੀਂ ਲਿਖਣਾ ਕਿਸੇ ਬਾਰੇ ਵੀ ਇਹ ਆਰਟਿਸਟ ਜਿਹੜਾ ਹੈ ਇਹਨੂੰ ਇਸ ਢੰਗ ਨਾਲ ਫਿਲਮ 'ਚ ਕੰਮ ਕਰਨਾ ਚਾਹੀਦਾ, ਉਹ ਵੱਖਰੀ ਗੱਲ ਆ, ਠੀਕ ਨੇ?
ਹੂੰ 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 ਹੂੰ
ਉਹ ਉਹ ਡਾਇਰੈਕਟਰ ਨੇ ਸਾਰਾ ਹੈਂਡਲ ਕਰਨਾ ਹੁੰਦਾ।
ਹੂੰ
ਲੇਕਿਨ ਨਰੇਸ਼ ਕਥੂਰੀਆ ਉਹਨਾਂ ਨੇ ਸੋਚ ਲਿਆ ਵੀ ਸ਼ਾਇਦ ਮੈਂ ਐਕਟਰ ਬਣ ਸਕਦਾ, ਤਾਂ ਉਹਨਾਂ ਨੇ ਇਹਦੇ ਵਿੱਚ ਹੈਪੀ ਦੀ ਭੂਮਿਕਾ ਨਿਭਾਈ ਹੈ।
ਹੂੰ
ਔਰ ਔਰ ਜਦੋਂ ਅਸੀਂ ਇਹਨਾਂ ਦੇ ਹੋਰ ਜਿਹੜੇ ਸਟਾਰ ਕਾਸਟ ਵਿੱਚ ਨੇ, ਜਿਵੇਂ ਕਿ ਤੁਸੀਂ ਗੁਰਪ੍ਰੀਤ ਭੰਗੂ ਦਾ ਨਾਂ ਲਿਆ, ਉਹ ਬੜੀ ਕੰਟਰਾਸਟ ਵਿੱਚ ਰੱਖੀ ਗਈ ਹੈ।
ਜੀ ਜੀ ਜੀ
ਇੱਕ ਤਾਂ ਉਹਦੀ ਉਮਰ ਦਾ ਬੜਾ ਗੈਪ ਹੈ।
ਹੂੰ ਬੜਾ ਗੈਪ ਹੈ।
ਅੱਛਾ, ਜੇ ਆਪਾਂ ਮਤਲਬ ਜੇ ਉਹਦੀ ਆਪਾਂ ਖੂਬਸੂਰਤੀ ਦੀ ਗੱਲ ਕਰੀਏ, ਉਮਰ ਦੇ ਨਾਲ ਉਹ ਵੀ ਉਹਦੀ ਲਗਭਗ ਢਲ ਚੁੱਕੀ ਹੈ।
ਬਿਲਕੁਲ।
ਲੇਕਿਨ ਜਿਹੜਾ ਹੈਪੀ ਹੈ, ਹੈਪੀ ਜਿਹੜਾ ਹੈ ਉਹ ਅਜੇ ਉਹ ਪੱਚੀ ਛੱਬੀ ਤੀਹ ਸਾਲ ਦੀ ਉਮਰ ਦੇ ਵਿੱਚ ਹੈ।
ਬਿਲਕੁਲ, ਉਹੀ ਮੈਂ ਕਹਿ ਰਹੀ ਹਾਂ, ਮਤਲਬ ਏਜ ਗੈਪ ਵੀ ਬਹੁਤ ਜ਼ਿਆਦਾ ਹੈ ਤੇ ਦਰਸ਼ਕਾਂ ਨੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਆਪਣਾ
ਤੇ ਹਾਂ, ਉਹ ਦਰਸ਼ਕ ਉਹ ਦਰਸ਼ਕ ਜਿਹੜੇ ਨੇ, ਉਹ ਦਰਸ਼ਕ ਸੋਚਦੇ ਨੇ ਵੀ ਇਹ ਇਹ ਜੋੜੀ ਇਹਨਾਂ ਦੀ ਕਿੱਦਾਂ ਨਿਭੇਗੀ, ਕਿੱਦਾਂ ਨਿਭੇਗੀ।
ਕਿੱਦਾਂ ਕਿੱਦਾਂ ਨਿਭੇਗੀ।
ਔਰ ਉਹ ਜਿਹੜੀ ਗੱਲ ਆ, ਉਹ ਫਿਲਮ ਦੇ ਵਿੱਚ ਟੈਨਸ਼ਨ ਵੀ ਕ੍ਰੀਏਟ ਕਰਦੀ ਹੈ, ਤਣਾਅ ਵੀ ਕ੍ਰੀਏਟ ਕਰਦੀ ਹੈ।
ਹੂੰ
ਮੈਂ ਸਮਝਦਾ ਹੁੰਦਾ ਵੀ ਜਿਹੜੀ ਅੱਛੀ ਸਟੋਰੀ ਹੁੰਦੀ ਹੈ ਨਾ, ਉਹਦੇ ਵਿੱਚ ਤਣਾਅ ਵੀ ਕ੍ਰੀਏਟ ਹੋਣਾ ਚਾਹੀਦਾ ਫਿਲਮ ਦੇ ਵਿੱਚ, ਤੇ ਫਿਰ ਉਹ ਤਣਾਅ ਹਾਂ
ਹੂੰ ਤਾਂ ਹੀ ਉਹ ਕਿਉਰਿਓਸਿਟੀ ਬਣੀ ਰਹਿੰਦੀ ਆ ਫਿਲਮ ਨੂੰ। ਦੋ ਢਾਈ ਘੰਟੇ ਦੀ ਜਿਹੜੀ ਮੂਵੀ ਆ, ਦਰਸ਼ਕ ਤਾਂ ਹੀ ਉੱਥੇ ਬੈਠੇ ਰਹਿਣਗੇ।
ਹਾਂ ਫਿਰ ਉਹ ਤਣਾਅ ਕਿੱਦਾਂ ਖਤਮ ਹੋਣਾ, ਕਿੱਦਾਂ ਡਿਫਿਊਜ਼ ਹੋਣਾ, ਇਹ ਉਹਦੀ ਡਾਇਰੈਕਟਰ ਦੀ ਕਲਾ ਹੁੰਦੀ ਹੈ ਸਾਰਾ ਕੁਛ, ਵੀ ਉਹਨੇ ਕਿਸ ਤਰ੍ਹਾਂ ਇਸ ਚੀਜ਼ ਨੂੰ ਹੱਲ ਕਰਨਾ।
ਹੂੰ ਹੂੰ ਅੱਛਾ, ਕਹਾਣੀ ਵਿੱਚ ਇੱਕ ਉਹ ਮੋੜ ਆਉਂਦਾ ਹੈ ਕਿ ਹੈਪੀ ਦੇ ਚਲਾਏ ਹੋਏ ਪਲਾਨ ਤੇ ਸਾਰਾ ਕੁਝ ਚੱਲ ਰਿਹਾ ਹੁੰਦਾ ਤੇ ਕਹਾਣੀ 'ਚ ਟਵਿਸਟ ਆ ਜਾਂਦਾ ਆ।
ਹੂੰ।
ਗੁਰਪ੍ਰੀਤ ਭੰਗੂ ਦੀ ਐਂਟਰੀ ਹੁੰਦੀ ਹੈ ਤੇ ਕਹਾਣੀ ਦਾ ਕਲਾਈਮੈਕਸ, ਟਵਿਸਟ ਸਭ ਬਦਲ ਕੇ ਰੱਖ ਦਿੰਦੇ ਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਸ ਉਹੀ ਤੁਹਾਨੂੰ ਮੈਂ ਦੱਸਿਆ ਨਾ ਵੀ ਉਹੀ ਇੱਕ ਟਵਿਸਟ ਹੈ ਜਿੱਥੇ ਜਿਹੜਾ ਹੈਪੀ ਦਾ ਕਰੈਕਟਰ ਹੈ, ਉਹ ਉਹ ਸੋਚਦਾ ਵੀ ਹੁਣ ਮੈਂ ਬਹੁਤ ਫਸ ਗਿਆ ਇੱਥੇ ਆ ਕੇ।
ਹੂੰ ਉਲਝ ਜਾਂਦਾ ਉਹਨਾਂ ਚੀਜ਼ਾਂ 'ਚ।
ਹਾਂ, ਕਿਉਂਕਿ ਹੈਪੀ ਦੇ ਪਹਿਲਾਂ ਹੀ ਇੱਕ ਜਗ੍ਹਾ ਮੰਗਣੀ ਹੋਈ ਹੁੰਦੀ ਹੈ ਔਰ ਉਹ ਉਹ ਛੇਤੀ ਉਹਦਾ ਵਿਆਹ ਹੋਣ ਵਾਲਾ ਹੁੰਦਾ, ਪਰ ਉਹਨੇ ਕਦੇ ਸੋਚਿਆ ਨਹੀਂ ਸੀਗਾ ਵੀ ਖੁਸ਼ਹਾਲ ਸਿੰਘ ਖੁਸ਼ਹਾਲ ਸਿੰਘ ਦੀ ਪਤਨੀ ਜਿਹੜੀ ਆ ਮੈਨੂੰ ਸਾਹਮਣੇ ਪੈ ਜਾਣੀ ਹੈ।
ਹੂੰ ਹੂੰ ਕਿ ਏਦਾਂ ਦੀਆਂ ਮੁਸੀਬਤਾਂ। ਹਾਂ। ਹੂੰ
ਸੋ ਉਹ ਤਣਾਅ ਤਾਂ ਬਹੁਤ ਵਧੀਆ ਕ੍ਰੀਏਟ ਹੁੰਦਾ, ਪਰ ਇਸ ਨੂੰ ਦਰਸ਼ਕ ਕਿਹੜੇ ਹਿਸਾਬ ਨਾਲ ਲੈਂਦੇ ਆ, ਇਹ ਦੇਖਣ ਵਾਲੀ ਗੱਲ ਆ ਵੀ ਫਿਲਮ ਕਿੰਨਾ ਕੁ ਬਿਜ਼ਨਸ ਕਰਦੀ ਹੈ।
ਹੂੰ ਹੂੰ
ਇਹ ਦੋ ਘੰਟੇ ਦੀ ਮੂਵੀ ਹੈ, ਲੇਕਿਨ ਲੋਕਾਂ ਦਾ ਫਿਲਮ ਦੇ ਵਿੱਚ ਦਿਲ ਲੱਗਾ ਰਹਿੰਦਾ।
ਹੂੰ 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 ਅੱਛਾ, ਬਹੁਤ ਸਾਰੇ ਮਿਕਸ ਰਿਵਿਊ ਆਏ ਲੋਕਾਂ ਦੇ, ਮਤਲਬ ਮੋਸਟਲੀ ਰਿਵਿਊ ਇਹ ਸੀ ਕਿ ਲੋਕਾਂ ਨੇ ਇਸ ਫਿਲਮ ਨੂੰ ਪਸੰਦ ਕੀਤਾ ਇਹਦੇ ਯੂਨੀਕ ਕਨਸੈਪਟ ਕਰਕੇ ਤੇ ਕਾਮੇਡੀ ਆ ਮੂਵੀ। ਸਭ ਤੋਂ ਵੱਡੀ ਗੱਲ ਹੈ ਕਿ ਕਾਮੇਡੀ ਆ, ਹਾਸ ਰਸ ਹੈ ਮੂਵੀ 'ਚ। ਦਰਸ਼ਕ ਕੀ ਉੱਥੇ ਦਾ ਤੁਹਾਡਾ ਤੁਸੀਂ ਦੇਖਿਆ ਫਰਸਟ ਡੇ ਫਰਸਟ ਸ਼ੋ, ਕੀ ਰਿਐਕਸ਼ਨ ਸੀ ਦਰਸ਼ਕਾਂ ਦਾ?
ਨਹੀਂ, ਮੈਨੂੰ ਦੇਖੋ, ਮੈਨੂੰ ਸਾਡਾ ਨਾ ਦਰਸ਼ਕਾਂ ਦੇ ਵਿੱਚ ਨਾ ਦੋ ਤਿੰਨ ਤਰ੍ਹਾਂ ਦੇ ਲੈਵਲ ਹੁੰਦੇ ਆ ਦਰਸ਼ਕ ਜਿਹੜੇ ਵੇਖਦੇ ਨੇ।
ਬਿਲਕੁਲ ਜੀ।
ਸਾਡੇ ਵਾਲਾ ਜਿਹੜੇ ਜਿਹੜੇ ਸਾਡੇ ਲੋਕ ਨੇ ਨਾ, ਜਿਹੜੇ ਸਾਡੇ ਵਰਗੇ ਨੇ, ਕੋਈ ਪੜ੍ਹੇ ਲਿਖੇ ਨੇ, ਕੋਈ ਕੋਈ ਉਹਦੇ 'ਚ ਲੌਜਿਕ ਲੱਭਦੇ ਨੇ ਕਹਾਣੀ 'ਚੋਂ, ਉਹਨਾਂ ਨੂੰ ਲੱਗਦਾ ਵੀ ਅਸੀਂ ਕੀ ਵੇਖ ਰਹੇ ਹਾਂ।
ਹੂੰ ਹੂੰ ਹੂੰ
ਲੇਕਿਨ ਕਿਤੇ ਕਿਤੇ ਜਦੋਂ ਕਿਤੇ ਕਾਮੇਡੀ ਦੇ ਸੀਨ ਆਉਂਦੇ ਨੇ, ਕਿਤੇ ਕਿਤੇ ਜਿੱਥੇ ਹੈਪੀ ਫਸ ਜਾਂਦਾ, ਉੱਥੇ ਲੋਕਾਂ 'ਚ ਉਤਸੁਕਤਾ, ਦਰਸ਼ਕਾਂ 'ਚ ਉਤਸੁਕਤਾ ਇਸ ਗੱਲ ਦੀ ਵੱਧਦੀ ਹੈ ਵੀ ਕੀ ਹੋ ਰਿਹਾ ਅੱਗੋਂ, ਕੀ ਹੋਏਗਾ, ਵੀ ਹੈਪੀ ਹੁਣ ਫਸ ਗਿਆ।
ਹੂੰ ਉਤਸੁਕਤਾ ਵੱਧ ਜਾਂਦੀ ਹੈ। ਹੂੰ ਹੂੰ
ਉਹਨੇ ਨਾਂ ਰੱਖਿਆ ਹੈਪੀ ਖੁਸ਼ ਹੋ ਗਿਆ, ਹੈਪੀ ਫਸਦਾ ਬਹੁਤ ਜਗ੍ਹਾ ਦੇ ਉੱਤੇ ਇਸ ਫਿਲਮ ਦੇ ਵਿੱਚ।
ਹੂੰ
ਲੇਕਿਨ ਮੈਨੂੰ ਜੋ ਲੱਗਦਾ ਹੈ ਵੀ ਫਿਲਮ ਦੇ ਜਿਹੜੇ ਬਹੁਤੇ ਦਰਸ਼ਕ ਨੇ, ਉਹ ਇਸ ਫਿਲਮ ਦੀ ਕਹਾਣੀ ਨੂੰ ਕਮਜ਼ੋਰ ਸਮਝਦੇ ਨੇ।
ਹੂੰ
ਫਿਰ ਦੂਜੇ ਨੰਬਰ ਦੇ ਉੱਤੇ ਉਹ ਜਿਹੜਾ ਹੈਪੀ ਵਾਲਾ ਕਰੈਕਟਰ ਹੈ, ਉਹ ਸਭ ਤੋਂ ਕਮਜ਼ੋਰ ਹੈ, ਕਿਉਂਕਿ ਹੈਪੀ ਵਾਲੇ ਕਰੈਕਟਰ ਨੇ ਸਾਰੀ ਫਿਲਮ ਸਾਂਭੀ ਹੋਈ ਸੀ।
ਹੂੰ
ਸਾਂਭੀ ਹੋਈ ਸੀ ਦਾ ਮਤਲਬ ਹੈ ਵੀ ਉਹ ਉਹਦੇ ਘੁੰਮੀ ਘੁੰਮਣੀ ਸੀਗੀ, ਲੇਕਿਨ ਜੇ ਉਹ ਹੈਪੀ ਕਮਜ਼ੋਰ ਹੋ ਗਿਆ ਤਾਂ ਬਾਕੀ ਦੇ ਆਰਟਿਸਟ ਨਹੀਂ ਖੜੇ ਹੋ ਸਕਦੇ।
ਅੱਛਾ, ਹੈਪੀ ਦੇ ਆਲੇ ਦੁਆਲੇ ਮੂਵੀ ਘੁੰਮਦੇ ਰਹਿੰਦੀ, ਬਿਲਕੁਲ। ਹੂੰ
ਸੋ ਇਹ ਇਹ ਗਲਤ ਚੁਆਇਸ ਸੀਗੀ ਨਰੇਸ਼ ਕਥੂਰੀਆ ਨੂੰ ਹੀਰੋ ਬਣਾਉਣ ਦੀ, ਲੇਕਿਨ ਉਹਨਾਂ ਨੇ ਕੀਤਾ ਕੰਮ ਕਿਉਂਕਿ ਆਪ ਪ੍ਰੋਡਿਊਸਰ ਸੀਗੇ।
ਹੂੰ ਹੂੰ
ਜਿਹੜਾ ਪ੍ਰੋਡਿਊਸਰ ਹੁੰਦਾ ਫਿਰ ਉਹ ਡਾਇਰੈਕਟਰ ਨੂੰ ਵੀ ਨਹੀਂ ਦੱਸ ਸਕਦਾ ਪੂਰੀ ਤਰ੍ਹਾਂ ਵੀ ਤੂੰ ਮੇਰੀ ਐਕਟਿੰਗ ਦੇਖ ਮੈਂ ਕਿੱਦਾਂ ਕਰ ਰਿਹਾ।
ਕਿਉਂਕਿ ਜਦੋਂ ਇੱਕ ਚੀਜ਼ ਨੂੰ ਅਸੀਂ ਡਾਇਰੈਕਟ ਕਰ ਰਹੇ ਹੁੰਦੇ ਹਾਂ ਤੇ ਅਸੀਂ ਉਹਨੂੰ ਸਾਹਮਣੇ ਦੇਖ ਰਹੇ ਹੁੰਦੇ, ਸਾਨੂੰ ਪਤਾ ਹੈ ਕਿ ਉਹਦੇ ਵਿੱਚ ਕੀ ਖਾਮੀਆਂ ਨੇ, ਕੀ ਗਲਤੀਆਂ ਨੇ, ਤੇ ਅਸੀਂ ਉਹਨੂੰ ਕਰੈਕਟ ਕਰਨ ਦੀ ਕੋਸ਼ਿਸ਼।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇੱਥੇ ਰਾਈਟਰ ਵੀ ਆਪ ਨੇ, ਡਾਇਰੈਕਟਰ ਵੀ ਆਪ ਨੇ ਤੇ ਲੀਡ ਰੋਲਸ ਵੀ ਆਪ ਨੇ।
ਹਾਂ ਨਹੀਂ, ਡਾਇਰੈਕਟਰ ਤਾਂ ਸ਼ਿਤਜ ਚੌਧਰੀ ਨੇ। ਸ਼ਿਤ ਸ਼ਿਤਜ ਹਾਂ ਸ਼ਿਤਜ ਚੌਧਰੀ ਹੁਣਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ।
ਹਾਂਜੀ, ਸੌਰੀ, ਸ਼ਿਤਿਜ ਚੌਧਰੀ ਜੀ।
ਉਹਨਾਂ ਦੀ ਗੋਲਕ ਬੁਗਨੀ ਬੈਂਕ, ਇਹ ਫਿਲਮ ਅੱਛੀ ਗਈ ਸੀਗੀ।
ਬੁਗਨੀ ਬੈਂਕ, ਹਾਂਜੀ ਹਾਂਜੀ। ਹੂੰ
ਹੋਰ ਵੀ ਇੱਕ ਦੋ ਫਿਲਮਾਂ ਉਹਨਾਂ ਦੀਆਂ ਅੱਛੀਆਂ ਗਈਆਂ ਨੇ, ਲੇਕਿਨ ਇਹ ਆ ਵੀ ਡਾਇਰੈਕਟਰ ਨੇ ਹਮੇਸ਼ਾ ਪ੍ਰੋਡਿਊਸਰ ਦੀ ਗੱਲ ਮੰਨਣੀ ਹੁੰਦੀ ਹੈ। ਪ੍ਰੋਡਿਊਸਰ ਨਰੇਸ਼ ਕਥੂਰੀਆ ਸੀਗਾ ਤੇ ਹਾਂ ਸੋ ਸੋ ਇਹ ਫਿਲਮ ਇਹ ਫਿਲਮ ਜਿਹੜੇ ਆ ਨਾ, ਜਿਹੜੇ ਲੋਕੀ ਲੌਜਿਕ ਤੋਂ ਬਿਨਾਂ ਇਸ ਫਿਲਮ ਨੂੰ ਵੇਖਣ ਜਾਣਗੇ ਉਹਨਾਂ ਨੂੰ ਜ਼ਰੂਰ ਪਸੰਦ ਆਏਗੀ।
ਬਿਲਕੁਲ, ਉਹੀ ਮੈਂ ਕਹਿ ਰਹੀ ਕਿ ਸਕਰੀਨ ਵੀ ਆਪ ਹੀ ਪਲੇ ਕਰ ਰਹੇ ਨੇ ਉਹ, ਫਿਰ ਉਹ ਚੀਜ਼ ਥੋੜੀ ਜਿਹੀ ਮੈਨੂੰ ਲੱਗਦਾ ਕੰਪਲਿਕੇਟਡ ਹੋਏ। ਜਿਨ੍ਹਾਂ ਨੇ ਸਿਰਫ ਆਪਣਾ ਕਾਮੇਡੀ ਦੇਖ ਕੇ ਆਪਣਾ ਐਂਟਰਟੇਨਮੈਂਟ ਕਰਨਾ।
ਕਾਮੇਡੀ ਦੇਖਣੀ ਆ, ਹਾਂ ਉਹਨਾਂ ਲਈ ਪਸੰਦ।
ਅੱਛਾ, ਬਹੁਤ ਸਾਰੇ ਲੋਕਾਂ ਦੇ ਇਹ ਵੀ ਰਿਵਿਊ ਆਏ ਨੇ ਕਿ ਜਜ਼ਬਾਤਾਂ ਦੇ ਨਾਲ ਇਸ ਮੂਵੀ ਵਿੱਚ ਖੇਡਿਆ ਗਿਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਸ਼ਾਇਦ ਜਦੋਂ ਸਟੋਰੀ ਐਂਡ ਹੁੰਦੀ ਆ ਉੱਥੇ ਕੁਝ ਇੱਦਾਂ ਦੇ ਸੀਨ, ਇਮੋਸ਼ਨਸ ਬਾਹਰ ਆਉਂਦੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਸ ਬਾਰੇ ਦੇਖੋ ਇੰਨੀ ਗੱਲ ਮੈਂ ਕਹਿਣੀ ਚਾਹਾਂਗਾ ਵੀ ਜਿਹੜੀ ਖੁਸ਼ਹਾਲ ਸਿੰਘ ਜਿਹੜਾ ਮਰ ਗਿਆ ਸੀ ਤੀਹ ਪੈਂਤੀ ਸਾਲ ਜਿਹੜਾ ਵਿੱਚ ਦਿਖਾਇਆ ਗਿਆ, ਉਹਦੀ ਮਾਂ ਦਾ ਰੋਲ ਜਤਿੰਦਰ ਕੌਰ ਨੇ ਕੀਤਾ ਹੈ।
ਹੂੰ ਹਾਂਜੀ।
ਜਤਿੰਦਰ ਕੌਰ ਬਹੁਤ ਬਹੁਤ ਵਧੀਆ ਆਰਟਿਸਟ ਹੈ। ਉਹਨੂੰ ਜਦੋਂ ਪਤਾ ਲੱਗਦਾ ਹੈ ਵੀ ਮੇਰਾ ਜਿਹੜਾ ਪੁੱਤਰ ਆ ਫਿਰ ਜੰਮ ਪਿਆ ਔਰ ਮੇਰੇ ਘਰ ਆ ਰਿਹਾ, ਉਹਦੇ ਇਮੋਸ਼ਨ ਜਿਹੜੇ ਹੁੰਦੇ ਨੇ ਉਹਦੇ ਮਾਂ ਪੁੱਤ ਵਾਲੇ ਉਹਦੇ ਨਾਲ ਹੁੰਦੇ ਨੇ ਔਰ ਉਹਨੂੰ ਪਿਆਰ ਕਰਦੀ ਹੈ।
ਹੂੰ ਉਹ ਕਿਤੇ ਨਾ ਕਿਤੇ ਹਰਟ ਹੋ ਜਾਂਦੇ ਨੇ। ਜੀ। ਹੂੰ
ਲੇਕਿਨ ਅਖੀਰ ਦੇ ਉੱਤੇ ਜਦੋਂ ਭੇਤ ਖੁੱਲ੍ਹਦਾ ਵੀ ਉਹ ਪੁੱਤਰ ਨਹੀਂ ਹੈਗਾ, ਉੱਥੇ ਉਸ ਕਲਾਈਮੈਕਸ ਦੇ ਵਿੱਚ ਥੋੜ੍ਹੇ ਜਿਹੇ ਇਮੋਸ਼ਨਸ ਜਿਹੜੇ ਆ ਉਹ ਸਾਨੂੰ ਨਜ਼ਰ ਆਉਂਦੇ ਆ, ਹਾਂ ਉਹ ਭਾਵੁਕ ਹੁੰਦੀ ਹੈ।
ਹੂੰ ਉਹ ਜਾਵਾਂ ਤੇ ਆਡੀਅੰਸ ਭਾਵੁਕ ਹੁੰਦੀ ਵੀ ਦਿਖਾਈ ਦਿੰਦੀ ਹੈ। ਹੂੰ
ਸੋ ਇਹ ਫਿਲਮ ਜਿਹੜੀ ਹੈ ਨਾ ਕੁੱਲ ਮਿਲਾ ਕੇ ਆਪਾਂ ਕਹੀਏ ਇੱਕ ਕੋਸ਼ਿਸ਼ ਹੈ ਬਹੁਤ ਵਧੀਆ, ਲੇਕਿਨ ਮੈਨੂੰ ਇਹ ਲੱਗਦਾ ਹੁੰਦਾ ਵੀ ਜਿਹਦੇ ਵਿੱਚ ਤੁਹਾਡੀ ਨਾ ਇੱਕ ਵਿਸ਼ੇ ਦੀ ਇੱਕ ਬਰੀਕ ਜਿਹੀ ਲਾਈਨ ਹੋਵੇ ਨਾ, ਉਹਦੇ ਲਈ ਆਰਟਿਸਟ ਜਿਹੜੇ ਆ ਬੜੇ ਪਾਵਰਫੁਲ ਚਾਹੀਦੇ ਹੁੰਦੇ ਆ ਤਾਂ ਕਿ ਉਹ ਰੋਲ ਨਾਲ ਸਾਰੇ ਰੋਲ ਨੂੰ ਬਾਹਰ ਕੱਢ ਸਕਣ।
ਹੂੰ ਹੂੰ ਬਿਲਕੁਲ। ਹੂੰ ਅੱਛਾ, ਇੱਦਾਂ ਕਹਿਣਾ ਸਹੀ ਹੋਵੇਗਾ ਕਿ ਕੋਸ਼ਿਸ਼ ਸਹੀ ਸੀ, ਕੰਸੈਪਟ ਵਧੀਆ ਸੀ, ਯੂਨੀਕ ਕੰਸੈਪਟ ਸੀ, ਪਰ ਸ਼ਾਇਦ ਅਗਰ ਮੇਨ ਲੀਡ 'ਚ ਕੋਈ ਹੋਰ ਹੁੰਦਾ।
ਲੇਕਿਨ ਹੋਰ ਹੁੰਦਾ ਤਾਂ ਸ਼ਾਇਦ ਇਹ ਫਿਲਮ ਕਾਮਯਾਬ ਹੋ ਜਾਂਦੀ।
ਹੂੰ ਅੱਛਾ, ਓਵਰਆਲ ਇਹ ਮੂਵੀ ਕੀ ਮੈਸੇਜ ਦਿੰਦੀ ਹੈ?
ਮੈਸੇਜ ਤਾਂ ਇਹ ਦਿੰਦੀ ਆ ਵੀ ਨੌਜਵਾਨਾਂ ਨੂੰ ਆਪਣੇ ਹੋਨੈਸਟੀ ਨਾਲ, ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਚਾਹੀਦਾ ਔਰ ਗਲਤ ਢੰਗ ਨਾਲ ਪੈਸਾ ਜਿਹੜਾ ਨਾ ਉਹ ਨਹੀਂ ਕਮਾਉਣਾ ਚਾਹੀਦਾ।
ਹੂੰ ਹੂੰ ਹੂੰ
ਇਹ ਮਤਲਬ ਨੌਜਵਾਨ ਇਹ ਨਾ ਸੋਚਣ ਵੀ ਅਸੀਂ ਕਿਸੇ ਦੇ ਇਹੋ ਜਿਹੇ ਗਲਤ ਢੰਗ ਅਪਣਾ ਕੇ ਅਸੀਂ ਇਹੋ ਜਿਹਾ ਕੰਮ ਕਰ ਲਈਏ, ਪੈਸਾ ਕਮਾ ਲਈਏ।
ਸ਼ਾਰਟਕਟ ਅਪਣਾਵਾਂਗੇ, ਗਲਤ ਰਾਹ ਤੇ ਪੈ ਕੇ। ਹੂੰ
ਸੋ ਇਹ ਸਾਨੂੰ ਇਸ ਫਿਲਮ ਤੋਂ ਸਿੱਖਿਆ ਜ਼ਰੂਰ।
ਅੱਛਾ, ਮੂਵੀ ਨੂੰ ਰੇਟ ਕਿੰਨਾ ਦਓਗੇ ਦਸ ਚੋਂ?
ਦਸ ਚੋਂ
<laughs> ਦਸ ਚੋਂ ਹੀ ਦਓਗੇ ਤੁਸੀਂ?
ਦਸ ਚੋਂ ਚਾਰ।
ਦਸ ਚੋਂ ਚਾਰ, ਓਕੇ।
ਚਾਰ।
ਸੋ ਇਹ ਇਹਨਾਂ ਦਾ ਆਪਣਾ ਪੁਆਇੰਟ ਆਫ View ਹੈ। ਅ, ਮੈਂ ਦਰਸ਼ਕਾਂ ਨੂੰ ਵੀ ਕਹੂੰਗੀ ਕਿ ਉਹ ਵੀ ਜਾ ਕੇ ਸਿਨੇਮਾ ਘਰ 'ਚ ਦੇਖਣ ਤੇ ਆਪਣੇ ਜਿਹੜੇ ਵਿਊ ਆ, ਕਮੈਂਟਸ ਆ, ਆਪਣੀ ਰਾਏ ਆ, ਸਾਡੇ ਨਾਲ ਸਾਂਝੀ ਜ਼ਰੂਰ ਕਰਿਆ ਕਰੋ। ਅਸੀਂ ਉਤਸੁਕ ਰਹਿੰਦੇ ਆ ਕਿ ਤੁਹਾਡੇ ਅ, ਤੁਹਾਡੀ ਰਾਏ ਜਾਣਨ ਦੇ ਲਈ। ਅੱਛਾ, ਦੂਜੀ ਮੂਵੀ ਤੇ ਅਸੀਂ ਆਉਂਦੇ ਹਾਂ। ਦੂਜੀ ਮੂਵੀ ਸੀ ਬੜਾ ਕਰਾਰਾ ਪੂਤਨਾ।
ਹੂੰ
ਬੜੀ ਪੰਜਾਬੀ ਦੀ ਇਹ ਅ, ਤੁਸੀਂ ਕਹਿ ਲਓ ਪੰਜਾਬੀ ਦਾ ਬਹੁਤ ਪੁਰਾਤਨ ਉਹ ਆ ਵਾਕਿਆ ਹੈ, ਬੜਾ ਕਰਾਰਾ ਪੂਤਨਾ।
ਹਾਂ, ਗਾਣਾ
ਮਤਲਬ ਕੀ ਹੈ ਇਹਦਾ? ਗਾਣਿਆਂ 'ਚ ਵੀ ਬਹੁਤ ਵਾਰ ਵਰਤਿਆ ਗਿਆ।
ਗਾਣਾ ਇਹ ਹੈ ਵੀ ਇਹ ਸਾਡਾ ਲੋਕ ਗੀਤ ਹੈ, ਉਹਨੂੰ ਅਸਲ ਦੇ ਵਿੱਚ ਇਹ ਲੋਕ ਗੀਤ ਬਣ ਗਿਆ। ਮੈਂ ਤੁਹਾਨੂੰ ਦੱਸਣਾ, ਬੜਾ ਕਰਾਰਾ ਪੂਤਨਾ ਜਿਹੜਾ ਹੈ ਨਾ, ਇਹ ਗਾਇਆ ਸੀ ਜਗਮੋਹਨ ਕੌਰ ਕੇ ਦੀਪ ਦੀ ਜੋੜੀ ਨੇ।
ਹੂੰ ਹੂੰ ਹੂੰ
ਔਰ ਉਹਨਾਂ ਦੀ ਉਹ ਉਹ ਜਿਹੜਾ ਰਿਕਾਰਡ ਸੀਗਾ ਜਾਂ ਉਹਨਾਂ ਦੀ ਜਿਹੜੀ ਐਲ ਪੀ ਸੀ, ਦੂਸਰਾ ਸੀ ਡੀ ਸੀ, ਇਹ ਬਹੁਤ ਵਿਕੀਆਂ ਉਸ ਵੇਲੇ ਇਸ ਗਾਣੇ ਨੂੰ।
ਹੂੰ
ਲੇ ਇਸ ਤੋਂ ਇਸ ਤੋਂ ਬਾਅਦ ਇੱਕ ਵਾਰੀ ਗੁਰਦਾਸ ਮਾਨ ਨੇ ਵੀ ਗਾਇਆ ਇਸ ਨੂੰ, ਲੇਕਿਨ ਇਹਨੂੰ ਲਿਖਿਆ ਸੀਗਾ ਸਾਡੇ ਇੱਕ ਬਹੁਤ ਮਸ਼ਹੂਰ ਰਾਈਟਰ ਨੇ ਪੁਰਾਣੇ, ਗੁਰਦੇਵ ਸਿੰਘ ਮਾਨ ਉਹਨਾਂ ਨੇ।
ਹੂੰ ਹੂੰ
ਗੁਰਦੇਵ ਸਿੰਘ ਮਾਨ ਹੁਣ ਹੈ ਨਹੀਂ, ਸਾਡੇ ਰਹੇ ਨਹੀਂਗੇ। ਲੇਕਿਨ ਜਦੋਂ ਕੋਈ ਗੀਤ ਬਹੁਤ ਪਪੂਲਰ ਹੋ ਜਾਏ ਤਾਂ ਫਿਰ ਲੋਕੀ ਅਸਲੀ ਲੇਖਕ ਨੂੰ ਭੁੱਲ ਜਾਂਦੇ ਆ, ਫਿਰ ਉਹ ਲੋਕ ਗੀਤ ਬਣ ਜਾਂਦਾ।
ਭੁੱਲ ਜਾਂਦੇ ਨੇ, ਲੋਕ ਗੀਤ ਬਣ।
ਸੋ ਇਹ ਲੋਕ ਗੀਤ ਦਾ ਮੁਖੜਾ ਸੀਗਾ। ਇਹ ਇਹਦੇ ਵਿੱਚ ਜਿਹੜਾ ਜਿਹੜਾ ਬੜਾ ਕਰਾਰਾ ਪੂਤਨਾ, ਇਹ ਫਿਲਮ ਜਿਹੜੀ ਹੈ, ਇਹਦੇ ਵਿੱਚ ਉਹਨਾਂ ਨੇ ਸਿਰਫ ਇਸ ਕਰਕੇ ਇਹਨੂੰ ਚੁਣ ਲਿਆ ਕਿਉਂਕਿ ਉਹਦੇ ਵਿੱਚ ਗੀਤ ਗਾਇਆ ਜਾਂਦਾ ਜਿਹਦੀ ਇਹ ਲਾਈਨ ਆ।
ਹੂੰ ਅੱਛਾ।
ਸੋ ਉਹਨਾਂ ਨੇ ਇੱਕ ਟਾਈਟਲ ਬਣਾ ਲਿਆ ਆਪਣੀ ਇਸ ਫਿਲਮ ਦਾ।
ਹੂੰ ਅੱਛਾ, ਜੇ ਗੱਲ ਕੀਤੀ ਜਾਵੇ ਕਿ ਡਾਇਰੈਕਟਰ ਪ੍ਰਵੀਨ ਕੁਮਾਰ ਨੇ ਔਰ ਪ੍ਰੋਡਿਊਸਡ ਬਾय ਮਾਧੁਰੀ ਵਿਸ਼ਵਾਸ ਭੋਂਸਲੇ, ਮਤਲਬ ਇੱਕ ਪੰਜਾਬੀ ਤੋਂ ਬਿਲਕੁਲ ਓਪੋਜ਼ਿਟ ਪ੍ਰੋਡਿਊਸ ਕਰ ਰਹੇ ਨੇ ਇਹਨੂੰ, ਮਤਲਬ ਕਿੱਥੋਂ ਕੀ ਕੀ ਸੋਚਦੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਹਾਂਜੀ। ਇਹ ਦੇਖੋ ਦੇਖੋ ਇਹ ਬੜਾ ਕਰਾਰਾ ਪੂਤਨਾ ਜਿਹੜਾ ਹੈ, ਇਹ ਫਿਲਮ ਪਹਿਲਾਂ ਗੁਜਰਾਤੀ 'ਚ ਬਣੀ ਸੀ।
ਹੂੰ
ਇਹਦੇ ਜਿਹੜੇ ਪ੍ਰੋਡਿਊਸਰ ਨੇ ਮਾਧੁਰੀ ਹੁਣੇ, ਉਹ ਉਹ ਵੀ ਗੁਜਰਾਤ ਤੋਂ ਨੇ।
ਮਾਧੁਰੀ ਵਿਸ਼ਵਾਸ ਭੋਂਸਲੇ ਉਹਨਾਂ ਦਾ ਨਾਮ ਜੀ।
ਹਾਂ, ਭੋਸਲੇ, ਹਾਂਜੀ। ਉਹ ਉਹਨਾਂ ਨੇ ਇਹ ਗੁਜਰਾਤੀ ਵਿੱਚ ਇੱਕ ਮੂਵੀ ਬਣਾਈ ਸੀਗੀ, ਉਹਦਾ ਨਾਂ ਤਾਂ ਨਹੀਂ ਮੈਨੂੰ ਹੁਣ ਯਾਦ ਕੀ ਹੈ, ਪਰ ਉਸ ਫਿਲਮ ਨੇ ਇਕਾਨਵੇਂ ਕਰੋੜ ਦਾ ਬਿਜ਼ਨਸ ਕੀਤਾ ਸੀ ਉੱਥੇ।
ਹੂੰ
ਮਤਲਬ ਇੱਕ ਜਿਹੜੀ ਰੀਜਨਲ ਫਿਲਮ ਹੈ, ਖੇਤਰੀ ਫਿਲਮ ਹੈ ਮਰਾਠੀ ਭਾਸ਼ਾ ਦੇ ਵਿੱਚ,
ਹੂੰ ਅੱਛਾ, ਮਾਧੁਰੀ ਹੁਣਾਂ ਨੇ ਉਹ ਫਿਲਮ ਪਹਿਲਾਂ ਗੁਜਰਾਤ ਵਿੱਚ, ਅੱਛਾ ਗੁਜਰਾਤੀ ਵਿੱਚ, ਅੱਛਾ ਉਸੇ ਫਿਲਮ ਦਾ ਰੀਮੇਕ ਹੈ ਇਹ।
ਗੁਜਰਾਤੀ 'ਚ ਬਣਾਈ ਸੀ। ਹਾਂ, ਔਰ ਉਹ ਚੌਦਾਂ ਪੰਦਰਾਂ ਕਰੋੜ ਦੇ ਵਿੱਚ ਉਹਨਾਂ ਨੇ ਬਣਾ ਕੇ ਇਕਾਨਵੇਂ ਕਰੋੜ ਦੀ ਉਹ 'ਚੋਂ ਕਮਾਈ ਕੀਤੀ ਸੀ।
ਓਕੇ। ਹੂੰ
ਉਹਨਾਂ ਨੂੰ ਫਿਰ ਉਹਨਾਂ ਦੇ ਦਿਮਾਗ 'ਚ ਆਇਆ ਵੀ ਕਿਉਂਕਿ ਉਹ ਉਹ ਗੀਤ ਕੰਪੀਟੀਸ਼ਨ ਦਾ, ਗਿੱਧਾ ਕੰਪੀਟੀਸ਼ਨ ਦਾ ਇਹਦੇ ਵਿੱਚ ਸਾਰਾ ਵੇਰਵਾ ਹੈ ਇਸ ਫਿਲਮ ਦੇ ਵਿੱਚ, ਤਾਂ ਉਹਨਾਂ ਨੇ ਸੋਚਿਆ ਵੀ ਇਹਨੂੰ ਅਸੀਂ ਪੰਜਾਬੀ 'ਚ ਬਣਾਉਂਦੇ ਹਾਂ।
ਹੂੰ ਕੰਸੈਪਟ ਹੈ, ਹਾਂਜੀ। ਹੂੰ
ਸੋ ਫਿਰ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖਵਾਇਆ ਇਹਨੂੰ ਸਾਰਾ ਸਕ੍ਰਿਪਟ ਨੂੰ, ਅਤੇ ਇਹਦੇ ਵਿੱਚ ਛੇ ਭੈਣਾਂ ਦੀ ਕਹਾਣੀ ਪੇਸ਼ ਕੀਤੀ ਗਈ ਹੈ।
ਹੂੰ ਹੂੰ ਅੱਛਾ।
ਹੁਣ ਛੇ ਛੇ ਭੈਣਾਂ ਜਿਹੜੀਆਂ ਨੇ ਨਾ, ਉਹ ਇੰਗਲੈਂਡ ਦੇ ਵਿੱਚ ਰਹਿੰਦੀਆਂ, ਸਾਰੀ ਫਿਲਮ ਇੰਗਲੈਂਡ 'ਚ ਸ਼ੂਟ ਹੋਈ।
ਹੂੰ
ਉਹ ਛੇ ਭੈਣਾਂ ਜਿਹੜੀਆਂ ਨੇ ਉਹ ਕਾਫੀ ਦੇਰ ਤੋਂ, ਜਿਵੇਂ ਕਿ ਸਾਡੇ ਵੀ ਇੱਥੇ ਰਿਵਾਜ ਆ ਵੀ ਤੁਸੀਂ ਮਹਾਨਗਰ 'ਚ ਰਹਿੰਦੇ ਹੋਵੋ, ਤੁਸੀਂ ਆਪਣੀ ਭੈਣ ਕੋਲ, ਭਰਾ ਕੋਲ ਛੇਤੀ ਕਿਤੇ ਜਾਂਦੇ ਨਹੀਂ ਗੇ, ਜਿੰਨੀ ਦੇਰ ਕੋਈ ਫੰਕਸ਼ਨ ਨਾ ਹੋਵੇ, ਜਿੰਨੀ ਦੇਰ ਕੋਈ ਹੋਰ ਚੀਜ਼ ਨਾ ਹੋਵੇ।
ਹੂੰ ਜਾਂਦੇ ਨਹੀਂ ਆ। ਬਿਲਕੁਲ ਬਿਲਕੁਲ। ਹੂੰ
ਉੱਥੇ ਵੀ ਇਹ ਦਿਖਾਇਆ ਗਿਆ ਕਹਾਣੀ ਵਿੱਚ ਵੀ ਛੇ ਭੈਣਾਂ ਵੱਖੋ ਵੱਖਰੀ ਜਗ੍ਹਾ ਰਹਿੰਦੀਆਂ ਨੇ, ਲੇਕਿਨ ਇੱਕ ਭੈਣ ਜਿਹੜੀ ਆ ਉਹ ਸੋਚਦੀ ਆ ਵੀ ਆਪਾਂ ਗਿੱਧਾ ਕੰਪੀਟੀਸ਼ਨ 'ਚ ਭਾਗ ਲੈਣਾ, ਉਹਨਾਂ ਨੂੰ ਹੋਰ ਕੋਈ ਲੇਡੀ ਨਹੀਂ ਲੱਭਦੀ।
ਹੂੰ
ਉਹ ਕਹਿੰਦੀ ਛੇ ਭੈਣਾਂ ਨੂੰ ਆਪਾਂ ਆਪਣੀਆਂ ਇਕੱਠੀਆਂ ਕਰਕੇ, ਕਿਸੇ ਫੰਕਸ਼ਨ ਦੇ ਇਕੱਠੀਆਂ ਹੁੰਦੀਆਂ ਨੇ, ਕੋਈ ਦਸਤਾਰਬੰਦੀ ਦਾ ਫੰਕਸ਼ਨ ਹੁੰਦਾ, ਉੱਥੇ ਇਕੱਠੀਆਂ ਹੁੰਦੀਆਂ ਨੇ ਤੇ ਉੱਥੇ ਪ੍ਰਪੋਜ਼ਲ ਹੁੰਦੀ ਵੀ ਆਪਾਂ ਇੱਕ ਗਰੁੱਪ ਬਣਾਈਏ ਤੇ ਆਪਾਂ ਗਿੱਧਾ ਕੰਪੀਟੀਸ਼ਨ ਵਿੱਚ ਜਾਈਏ, ਜਿੱਥੇ ਕਿ ਉਹ ਪੰਜਾਹ ਹਜ਼ਾਰ ਪਾਉਂਡ ਜਿਹੜਾ ਹੈ ਉੱਥੇ ਉਹਨਾਂ ਨੇ ਇਨਾਮ ਰੱਖਿਆ।
ਹੂੰ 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 ਹੂੰ
ਸੋ ਇਹ ਕਹਾਣੀ ਜਿਹੜੀ ਹੈ, ਇਹ ਜੇ ਆਪਾਂ ਦੋ ਲਾਈਨਾਂ 'ਚ, ਤਿੰਨ ਲਾਈਨਾਂ 'ਚ ਦੱਸਣੀ ਹੋਵੇ ਤਾਂ ਇੰਨੀ ਆ ਵੀ ਭੈਣਾਂ ਜਦੋਂ ਇਕੱਠੀਆਂ ਹੁੰਦੀਆਂ ਨੇ, ਗਿੱਧਾ ਵਾਲੀਆਂ ਜਦੋਂ ਉਹ ਪ੍ਰੈਕਟਿਸ ਕਰਦੀਆਂ ਨੇ, ਤਾਂ ਉਹਦੇ ਵਿੱਚੋਂ ਵੱਖਰੀ ਵੱਖਰੀ ਭੈਣ ਦਾ ਵੱਖਰਾ ਵੱਖਰਾ ਦੁੱਖ ਜਿਹੜਾ ਉਹ ਸਾਡੇ ਸਾਹਮਣੇ ਆਉਂਦਾ ਵੀ
ਅੱਛਾ ਹੂੰ ਛੇ ਭੈਣਾਂ ਦੀ। ਹੂੰ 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 ਬੇਸਿਕਲੀ ਅਸੀਂ ਕਹਿ ਸਕਦੇ ਹਾਂ ਕਿ ਵਿਆਹ ਤੋਂ ਬਾਅਦ ਔਰਤਾਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਆ ਔਰ ਯੂਕੇ ਦਾ ਲਾਈਫ ਸਟਾਈਲ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ, ਕਿਉਂਕਿ ਉੱਥੇ ਹਰ ਕੋਈ ਵਰਕਿੰਗ ਹੈ ਤੇ ਆਪਣੇ ਲਈ ਟਾਈਮ ਕੱਢਣਾ, ਮੈਨੂੰ ਲੱਗਦਾ ਉਹ ਸ਼ਾਇਦ ਉਸ ਚੀਜ਼ ਨੂੰ ਦਰਸਾਇਆ ਗਿਆ ਇਸ ਮੂਵੀ ਮੂਵੀ ਦੇ ਵਿੱਚ।
ਜ਼ਿੰਦਗੀ। ਹਾਂ, ਦਿਖਾਇਆ। ਬਿਲਕੁਲ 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 ਬਿਲਕੁਲ।
ਅੱਛਾ, ਇਸ ਫਿਲਮ ਦਾ ਨਾ ਇੱਕ ਡਾਇਲੋਗ ਆ, ਅਹ, ਭੈਣ ਤਾਂ ਇੱਕ ਹੀ ਮਾਰਨੀ ਸੀ, ਅਸੀਂ ਤਾਂ ਛੇ ਰਲ ਗਈਆਂ, ਹੁਣ ਪੈਣਗੀਆਂ ਧਮਾਲਾਂ।
ਹੂੰ
ਕੀ ਕਹਿਣਾ ਚਾਹੋਗੇ?
ਹਾਂ, ਧਮਾਲਾਂ। ਉਹ ਧਮਾਲਾਂ ਦਾ ਮਤਲਬ ਇਹੀ ਹੈ ਵੀ ਉਹ ਗਿੱਧੇ ਦਾ ਗਰੁੱਪ ਬਣਾਉਂਦੀਆਂ ਨੇ, ਔਰ ਕਿਉਂਕਿ ਜਦੋਂ ਉਹ ਘਰਾਂ ਵਿੱਚੋਂ ਤੰਗ ਹੁੰਦੀਆਂ ਨੇ ਤਾਂ ਉਹ ਫਾਈਨੈਂਸ਼ੀਅਲੀ ਵੀ ਜਿਹੜੀਆਂ ਨੇ ਉਹ ਤੰਗ ਹੁੰਦੀਆਂ ਨੇ।
ਹੂੰ
ਉਹ ਕਹਿੰਦੀਆਂ ਪੰਜਾਹ ਹਜ਼ਾਰ ਪਾਉਂਡ ਮਿਲ ਜਾਣਾ ਬਹੁਤ ਹੈ, ਆਪਾਂ ਚਲੋ ਆਪਸ ਦੇ ਵਿੱਚ ਪੈਸੇ ਵੰਡ ਲਾਂਗੇ, ਸਾਡੇ ਦੁੱਖ ਦਰਦ ਮਾੜੇ ਮੋਟੇ ਦੂਰ ਹੋਣਗੇ।
ਹੂੰ ਹੂੰ ਹੂੰ
ਸੋ ਉਸ ਦੇ ਉੱਤੇ ਮਿਹਨਤ ਕਰਦੀਆਂ ਨੇ।
ਅੱਛਾ, ਇੱਕ ਏਜ ਫੈਕਟ ਵੀ ਦਿਖਾਇਆ ਗਿਆ ਹੈ ਕਿ ਇੱਕ ਔਰਤ ਜਦੋਂ ਬੁਢਾਪੇ, ਜਦੋਂ ਉਹਨਾਂ ਦੀ ਜਿਹੜੀ ਜਵਾਨੀ ਉਹ ਢਲ ਜਾਂਦੀ ਹੈ ਤੇ ਵਰਕਿੰਗ ਹੋਣ ਦੇ ਨਾਲ ਨਾਲ ਉਹਨਾਂ ਦੀ ਉਹ ਉਮਰ ਵੀ ਨਹੀਂ ਰਹਿੰਦੀ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਇਸ ਸਟੋਰੀ ਵਿੱਚ ਇੱਕ ਮੋਟੀਵੇਸ਼ਨਲ ਮੈਸੇਜ ਦਿੱਤਾ ਗਿਆ ਹੈ ਕਿ ਤੁਸੀਂ ਉਮਰ ਕੋਈ ਵੀ ਹੋਵੇ, ਕਿਸੇ ਵੀ ਉਮਰ 'ਚ ਕੁਝ ਵੀ ਕਰ ਸਕਦੇ ਹੋ, ਕੁਛ ਇੱਦਾਂ ਦਾ ਕੰਸੈਪਟ।
ਹੂੰ ਬਿਲਕੁਲ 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 ਬਿਲਕੁਲ। ਉਹ ਇਹਦੇ ਵਿੱਚ ਵੱਖਰਾ ਵੱਖਰਾ ਤੁਹਾਨੂੰ ਮੈਂ ਦੱਸਿਆ ਨਾ, ਹਰ ਭੈਣ ਦੀ ਆਪਣੀ ਵੱਖਰੀ ਕਹਾਣੀ ਆ ਵੀ ਉਹਨਾਂ ਜ਼ਿੰਦਗੀ 'ਚ ਕੀ ਵਾਪਰਿਆ।
ਹੂੰ ਹੂੰ
ਕਿਸੇ ਦਾ ਬੱਚਾ ਨਹੀਂ ਰਿਹਾ, ਕਿਸੇ ਦਾ ਹਸਬੈਂਡ ਪਤੀ ਜਿਹੜਾ ਉਹਨੂੰ ਤੰਗ ਤੰਗ ਕਰ ਰਿਹਾ, ਉਹਦੀ ਕਮਾਈ ਦੇ ਉੱਤੇ ਰਹਿ ਰਿਹਾ।
ਉਹਨਾਂ ਸਾਰੇ ਦੁੱਖਾਂ ਨੂੰ ਭੁਲਾ ਕੇ। ਹੂੰ
ਸੋ ਇਹਦੇ ਵਿੱਚ ਜਿਹੜੀਆਂ ਛੇ ਭੈਣਾਂ ਨਾ, ਹੁਣ ਜੋ ਕਮਲਜੀਤ ਨੀਰੂ ਜਿਹੜੀ ਸਾਡੀ ਗਾਇਕਾ ਰਹੀ ਹੈ, ਉਹ ਵੀ ਇਹਦੇ ਵਿੱਚ ਆਰਟਿਸਟ ਹੈ, ਉਹ ਸਭ ਤੋਂ ਵੱਡੀ ਭੈਣ ਦਿਖਾਈ ਗਈ ਹੈ, ਉਹ ਲੱਗਦੀ ਵੀ ਹੈ ਸਭ ਤੋਂ ਵੱਡੀ।
ਹੂੰ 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 ਹੂੰ
ਫਿਰ ਉਪਾਸਨਾ ਸਿੰਘ ਹੈ, ਫਿਰ ਇਹਦੇ ਵਿੱਚ ਕੁਲਰਾਜ ਰੰਧਾਵਾ ਹੈ, ਫਿਰ ਅਨੀਤਾ ਸ਼ਬਦੀਸ਼ ਹੈ, ਬਹੁਤ ਸਾਰੇ ਮਤਲਬ ਇਹਦੇ ਵਿੱਚ ਲੜਕੀਆਂ ਨੇ।
ਕੁਲਜੀਤ ਰੰਧਾਵਾ। ਹਾਂਜੀ। ਹੂੰ ਹੂੰ
ਤੇ ਐਂ ਲੱਗਦਾ ਹੈ ਵੀ ਇਹ ਵੂਮਨ ਓਰੀਐਂਟਡ ਫਿਲਮ ਹੈ, ਸਬਜੈਕਟ ਵੀ ਉਹੀ ਹੈ, ਸਬਜੈਕਟ ਵੀ ਉਹੀ ਹੈ।
ਹੂੰ ਹੂੰ
ਪਰ ਦੇਖਣ ਵਾਲੀ ਗੱਲ ਇਹ ਆ ਵੀ ਜੇ ਗੁਜਰਾਤ ਵਿੱਚ ਜੇ ਫਿਲਮ ਹਿੱਟ ਹੋਈ ਹੈ, ਸਾਡੇ ਪੰਜਾਬ ਵਿੱਚ ਪਤਾ ਨਹੀਂ ਹਿੱਟ ਹੁੰਦੀ ਕਿ ਨਹੀਂ ਹੁੰਦੀ, ਕਿਉਂਕਿ ਹਰ ਲੈਂਗੁਏਜ ਦਾ ਆਪਣਾ ਇੱਕ ਸੁਭਾਅ ਹੁੰਦਾ ਵੀ ਉਹ ਉਸ ਲੈਂਗੁਏਜ ਦੇ ਉੱਤੇ ਤਾਂ ਕਈ ਵਾਰੀ ਹਿੱਟ ਕਰ ਜਾਂਦੀ ਹੈ ਚੀਜ਼, ਜਦੋਂ ਉਹਨੂੰ ਦੂਸਰੀ ਭਾਸ਼ਾ 'ਚ ਲੈ ਕੇ ਆਉਂਦੇ ਆ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ ਜਿਹੜੀਆਂ ਲੋਕਾਂ ਨੂੰ ਟੱਚ ਨਹੀਂ ਕਰਦੀਆਂ।
ਹੂੰ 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 ਤੇ ਬੇਦੀ ਸਰ, ਮੇਰਾ ਇੱਕ ਹੋਰ ਸਵਾਲ ਆ, ਜਿੱਦਾਂ ਇਸ ਮੂਵੀ ਵਿੱਚ ਛੇ ਭੈਣਾਂ ਦਾ ਕਿਰਦਾਰ ਦਿਖਾਇਆ ਗਿਆ, ਕਿਸ ਤਰ੍ਹਾਂ ਸਟਾਰ ਕਾਸਟ ਦੀ ਚੋਣ ਹੋਈ ਹੈ ਤੇ ਉਹ ਆਪਣੇ ਉਹਨਾਂ ਚੀਜ਼ਾਂ ਤੇ ਖਰਾ ਉਤਰੇ ਨੇ, ਕੀ ਲੱਗਦਾ ਹੈ?
ਅ, ਮੈਨੂੰ ਲੱਗਦਾ ਪਿਛਲੇ ਦਿਨਾਂ ਦੇ ਵਿੱਚ ਇਹ ਜਿਹੜੀ ਸਟਾਰ ਕਾਸਟ ਆ ਔਰ ਪ੍ਰੋਡਿਊਸਰ ਡਾਇਰੈਕਟਰ ਸੀਗੇ, ਅ, ਇਹਦੇ ਡਾਇਰੈਕਟਰ ਹੈਗੇ ਨੇ ਪ੍ਰਵੀਨ ਕੁਮਾਰ ਇਸ ਫਿਲਮ ਦੇ।
ਹਾਂਜੀ।
ਇਹ ਲੋਕ ਇੱਥੇ ਅ, ਪੰਜਾਬ ਵਿੱਚ ਆਏ ਹੋਏ ਸੀਗੇ ਪ੍ਰਮੋਸ਼ਨ ਵਾਸਤੇ।
ਹੂੰ।
ਇਹਨਾਂ ਨਾਲ ਮੇਰੀ ਮੁਲਾਕਾਤ ਵੀ ਹੋਈ ਆ ਤੇ ਜਿਹੜੇ ਉਹ ਮੈਡਮ ਮਾਧੁਰੀ ਨੇ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿਸ ਤਰ੍ਹਾਂ ਇਸ ਫਿਲਮ ਦਾ ਤੁਹਾਨੂੰ ਆਈਡੀਆ ਆਇਆ ਵੀ ਪੰਜਾਬੀ 'ਚ ਚੱਲਣੀ ਚਾਹੀਦੀ ਹੈ?
ਹੂੰ ਬਿਲਕੁਲ।
ਉਹ ਕਹਿੰਦੇ ਉਹ ਸਾਡੀ ਉਹ ਜਿਹੜੀ ਗੁਜਰਾਤੀ ਵਾਲੀ ਫਿਲਮ ਹੈ, ਉਹ ਵੀ ਸਾਡੇ ਇੱਕ ਡਾਂਸ ਦੇ ਆਧਾਰ ਦੇ ਉੱਤੇ ਚੱਲੀ ਉੱਥੇ ਫਿਲਮ।
ਹੂੰ
ਅਸੀਂ ਆਖਿਆ ਵੀ ਪੰਜਾਬ ਵਿੱਚ ਗਿੱਧਾ ਪੈਂਦਾ ਐਡਾ ਸ਼ਾਨਦਾਰ, ਤਾਂ ਉਹ ਕਹਿੰਦਾ ਸਾਡਾ ਟਾਰਗੇਟ ਸੀਗਾ ਵੀ ਗਿੱਧੇ ਰ- ਦੇ ਰਾਹੀਂ ਇਸ ਕਹਾਣੀ ਨੂੰ ਪਰੋਇਆ ਜਾਏ।
ਹੂੰ। ਅੱਛਾ, ਯੂਕੇ ਹੀ ਕਿਉਂ ਚੁਣਿਆ, ਪੰਜਾਬ ਕਿਉਂ ਨਹੀਂ? ਕੀ ਕਹਿ ਸਕਦੇ ਇਸ ਬਾਰੇ?
ਮੈਨੂੰ ਤਾਂ ਇਹ ਲੱਗਦਾ ਵੀ ਯੂਕੇ ਵਾਲੇ ਅਹ, ਕਿਉਂਕਿ ਅੱਜ ਕੱਲ੍ਹ ਉੱਥੇ ਜਿਹੜੇ ਲੋਕੀ ਸਾਡੇ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਕਰਦੇ ਆ ਨਾ, ਉਹਨਾਂ ਨੂੰ ਸਬਸਿਡੀ ਦਿੰਦੇ ਆ।
ਹੂੰ। ਹੂੰ
ਸਬਸਿਡੀ ਲੈਣ ਲਈ ਸਾਡੇ ਬਹੁਤ ਸਾਰੇ ਪ੍ਰੋਡਿਊਸਰ ਜਿਹੜੇ ਨੇ ਆਪਣੀ ਫਿਲਮਾਂ ਨੂੰ ਇੰਗਲੈਂਡ 'ਚ ਸ਼ੂਟ ਕਰਦੇ।
ਬਾਹਰ ਹੂੰ
ਸੋ ਇਹ ਇਹ ਕਾਰਨ ਹੋ ਸਕਦਾ ਹੈ। ਲੇਕਿਨ ਇਹਦੇ ਵਿੱਚ ਮੁੱਖ ਰੋਲ ਜਿਹੜਾ ਸੀਗਾ ਉਹ ਉਪਾਸਨਾ ਸਿੰਘ ਦਾ।
ਉਪਾਸਨਾ ਸਿੰਘ।
ਉਪਾਸਨਾ ਸਿੰਘ ਨੇ ਬਹੁਤ ਖੁੱਲ੍ਹ ਕੇ ਕੰਮ ਕੀਤਾ ਇਸ ਫਿਲਮ ਦੇ ਵਿੱਚ।
ਹੂੰ।
ਦੂਜਾ ਜਿਹੜਾ ਰੋਲ ਇਹ 'ਚ ਮੈਨੂੰ ਪਸੰਦ ਆਇਆ, ਇਹ 'ਚ ਕੁਲਰਾਜ ਰੰਧਾਵਾ, ਸਾਡੀ ਫਿਲਮਾਂ ਦੀ ਬੜੀ ਹਿੱਟ ਹੀਰੋਇਨ ਰਹੀ ਹੈ, ਬੜੀਆਂ ਅੱਛੀਆਂ ਹਿੱਟ ਫਿਲਮਾਂ ਕੀਤੀਆਂ।
ਬਿਲਕੁਲ। ਇੱਕ ਟਾਈਮ ਤੇ ਆ ਕੇ ਮਤਲਬ ਉਹ ਫਿਲਮਾਂ ਫਿਲਮ ਜਗਤ ਤੋਂ ਗਾਇਬ ਹੀ ਹੋ ਗਏ ਸੀ ਤੇ ਬਹੁਤ ਸਾਰੀਆਂ ਅਫਵਾਹਾਂ ਵੀ ਉਹਨਾਂ ਦੇ ਨਾਲ ਜੁੜ ਗਈਆਂ ਸੀਗੀਆਂ।
ਹਾਂ, ਗਾਇਬ ਹੋ ਗਈ ਸੀਗੀ। ਹਾਂ, ਪਰ ਉਸ ਉਸ ਕੁੜੀ ਨੇ ਇਸ ਫਿਲਮ 'ਚ ਕਮਾਲ ਕੀਤੀ ਹੈ। ਮੈਂ ਉਹਨੂੰ ਪਹਿਲੀ ਵਾਰੀ ਦੇਖਿਆ ਵੀ ਮੈਂ ਇੰਨੀਆਂ ਪੰਜਾਬੀ ਫਿਲਮਾਂ ਦੇਖੀਆਂ ਨੇ, ਮੈਨੂੰ ਕਿਤੇ ਟੱਚ ਨਹੀਂ ਕੀਤੀ, ਲੇਕਿਨ ਇਸ ਫਿਲਮ ਵਿੱਚ ਜਿਹੜਾ ਉਹਦਾ ਰੋਲ ਇਹੋ ਜਿਹਾ ਸੀਗਾ ਵੀ ਉਹ ਸਾਨੂੰ ਭਾਵੁਕ ਕਰ ਦਿੰਦਾ।
ਹੂੰ। ਹੂੰ। ਹੂੰ।
ਉਹ ਜਿਹੜੀ ਇੱਕ ਸੈਂਤੀ ਸਾਲ ਦੀ ਔਰਤ ਕਹਿੰਦੀ ਮੈਂ ਮੀਨੋਪਾਸ 'ਚ ਚਲੀ ਗਈ ਆ ਵੀ ਆਪਣੇ ਘਰ ਦੀਆਂ ਸਮੱਸਿਆਵਾਂ ਕਰਕੇ, ਉਹ ਕਿਤੇ ਬਹੁਤ ਤੁਹਾਨੂੰ ਭਾਵੁਕ ਕਰਦੀ।
ਹੂੰ। ਹੂੰ।
ਔਰ ਉਹ ਲਾਸਟ ਦੇ ਉੱਤੇ ਆ ਕੇ ਆਉਂਦਾ ਜਦੋਂ ਭੈਣਾਂ ਜਿਹੜੀਆਂ ਨੇ ਨਾ ਆਪਸ 'ਚ ਜੁੜ ਜਾਂਦੀਆਂ ਨੇ ਇੱਕ ਦੂਜੇ ਦੇ ਮਸਲੇ ਹੱਲ ਕਰਨ ਵਾਸਤੇ।
ਹੂੰ। ਹੂੰ। ਹੂੰ।
ਸੋ ਮਸਲੇ ਫਿਰ ਇਹ ਤਾਂ ਬਾਅਦ ਦੀ ਗੱਲ ਆ, ਲੇਕਿਨ ਉਹ ਜੁੜ ਜਾਂਦੀਆਂ ਨੇ ਆਪਸ 'ਚ।
ਮਸਲੇ ਹੱਲ ਹੁੰਦੇ ਫਿਰ ਉਹਨਾਂ ਦੇ। ਹੂੰ।
ਅਨੀਤਾ ਸ਼ਬਦੀਸ਼ ਹੈ, ਉਹਨੇ ਅੱਛਾ ਰੋਲ ਕੀਤਾ।
ਹੂੰ। ਹੂੰ।
ਫਿਰ
ਰਾਜ ਧਾਲੀਵਾਲ।
ਹਾਂ, ਰਾਜ ਧਾਲੀਵਾਲ, ਰਾਜ ਧਾਲੀਵਾਲ ਵੀ ਬਹੁਤ ਖੁੱਲ੍ਹ ਕੇ ਰੋਲ ਕਰਦੀ ਹੈ, ਉਹਦਾ ਵੀ ਰੋਲ ਅੱਛਾ ਹੈ।
ਹੂੰ।
ਕਮਲਜੀਤ ਨੀਰੂ ਹੈ, ਬਹੁਤ ਅੱਛਾ ਰੋਲ ਕੀਤਾ।
ਹੂੰ।
ਸੋ ਮੰਨਤ ਸਿੰਘ ਹੈ, ਮੰਨਤ ਸਿੰਘ ਵੀ ਤੁਹਾਨੂੰ ਪਤਾ ਵੀ ਉਹ ਉਹ ਵੀ ਬੜਾ ਅੱਛਾ ਰੋਲ ਕਰਦਾ।
ਹੂੰ। ਵਧੀਆ ਆਰਟਿਸਟ ਨੇ।
ਸੋ ਇਹਨਾਂ ਦੇ ਰੋਲ ਜਿਹੜੇ ਸੀ ਉਹ ਬਹੁਤ ਅੱਛੇ ਸੀਗੇ। ਲੇਕਿਨ ਪਤਾ ਨਹੀਂ ਜਿਹੜੀ ਸਮੱਸਿਆ ਮੈਂ ਪਹਿਲਾਂ ਤੁਹਾਡੇ ਨਾਲ ਡਿਸਕਸ ਕਰਨੀ ਚਾਹੁੰਦਾ ਸੀਗਾ ਉਹ ਇਹੀ ਸੀਗੀ ਵੀ ਇਹ ਲੋਕ ਜੇ ਪੰਜਾਬ 'ਚ ਸ਼ੂਟਿੰਗ ਕਰਦੇ ਤਾਂ ਫਿਰ ਸ਼ਾਇਦ ਜ਼ਿਆਦਾ ਬੈਟਰ ਜ਼ਿਆਦਾ।
ਹੂੰ। ਗੱਲ ਕੁਛ ਹੋਰ ਹੋਣੀ ਸੀ। ਬਿਲਕੁਲ। ਸੋ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਨਾ ਕਿਤੇ ਨਾ ਕਿਤੇ ਇਹ ਚੀਜ਼ ਔਰਤਾਂ ਦੇ ਨਾਲ ਰਿਲੇਟ ਹੈ ਤੇ ਔਰਤਾਂ ਸ਼ਾਇਦ ਇਸ ਫਿਲਮ ਨੂੰ ਪਸੰਦ ਕਰਨਗੀਆਂ। ਅੱਛਾ, ਤੁਸੀਂ ਓਵਰਆਲ ਮੂਵੀ ਨੂੰ ਦਸ ਵਿੱਚੋਂ ਕਿੰਨੇ ਪੁਆਇੰਟਸ ਦਿੰਦੇ ਹੋ?
ਇਸ ਫਿਲਮ ਨੂੰ ਮੈਂ ਤਿੰਨ ਤਿੰਨ ਤੋਂ ਵੱਧ ਨਹੀਂ, ਕਿਉਂਕਿ ਇਸ ਫਿਲਮ ਵਿੱਚ ਖਾਮੀਆਂ ਵੀ ਬਹੁਤ ਨੇ, ਤਰੁੱਟੀਆਂ ਵੀ ਬਹੁਤ ਨੇ।
ਹੂੰ। ਹੂੰ। ਹੂੰ।
ਇਹਦੇ ਵਿੱਚ ਛੇ ਭੈਣਾਂ ਦਾ ਜਿਹੜਾ ਗੈਪ ਹੈ ਉਹ ਤੁਹਾਨੂੰ ਕਿਸੇ ਵੇਲੇ ਸਪਸ਼ਟ ਨਜ਼ਰ ਨਹੀਂ ਆਉਂਦਾ।
ਹੂੰ
ਛੇ ਭੈਣਾਂ ਆਖਰ ਸਾਲ ਸਾਲ ਦਾ ਤੇ ਉਹਨਾਂ ਦਾ ਫਰਕ ਹੋਏਗਾ ਨਾ ਆਪਸ ਦੇ ਵਿੱਚ, ਲੇਕਿਨ ਉਹ ਉਹ ਜਿਹੜਾ ਨਾ ਉਹ ਸਾਰਾ ਰਲਗੱਡ ਹੋ ਗਿਆ ਹੋ, ਹੋ ਗਿਆ।
ਹੂੰ ਹੂੰ ਬਿਲਕੁਲ। ਇਹ ਕਮੀਆਂ ਖਾਮੀਆਂ, ਕਿਉਂਕਿ ਅਸੀਂ ਲੌਜੀਕਲ ਪੁਆਇੰਟ ਵੀ ਕਹਿੰਦੇ ਆ ਨਾ, ਅਸੀਂ ਲੱਭਦੇ ਆ ਮੂਵੀ ਜਦੋਂ ਦੇਖਦੇ ਆ।
ਪਰ ਮੈਨੂੰ ਲੱਗਦਾ ਹੈ ਵੀ ਜੇ ਛੇ ਭੈਣਾਂ ਪੰਜਾਬ 'ਚ ਰਹਿੰਦੀਆਂ ਹੁੰਦੀਆਂ ਤੇ ਪੰਜਾਬ ਦੇ ਮਸਲੇ ਚੁੱਕੇ ਹੁੰਦੇ, ਹਾਂ, ਫੇਰ ਵੱਖਰੀ ਹੋਣੀ ਸੀ।
ਹੂੰ ਸ਼ਾਇਦ ਗੱਲ ਵੱਖਰੀ ਹੋਣੀ ਸੀ। ਮੈਨੂੰ ਵੀ ਇਦਾਂ ਲੱਗਦਾ ਕਿ ਜੇ ਪੰਜਾਬ 'ਚ ਇਹੀ ਚੀਜ਼ ਕਿਤੇ ਬਣਾਈ ਹੁੰਦੀ ਤਾਂ ਗੱਲ ਕੁਝ ਹੋਰ ਵੱਖਰੀ ਹੋਣੀ ਸੀ, ਕਿਉਂਕਿ
ਹਾਂ, ਬਣਾਈ ਹੁੰਦੀ, ਕਿਉਂਕਿ ਫਿਰ ਉਹ ਫਿਰ ਉਹ ਛੇ ਭੈਣਾਂ ਦੇ ਇੱਥੇ ਦੇ ਮਸਲੇ ਚੱਕੇ ਜਾਣੇ ਸੀਗੇ, ਫਿਰ ਸਾਡੇ ਦਰਸ਼ਕ ਨੂੰ ਉਹ ਚੰਗੀ ਲੱਗਣੀ ਸੀ।
ਮਸਲੇ ਇੱਥੇ ਦੇ ਚੱਕੇ ਜਾਣੇ ਸੀ, ਜ਼ਿਆਦਾ ਰਿਲੇਟ ਹੋਣੀ ਸੀਗੀ ਫਿਰ ਔਰਤਾਂ ਦੇ ਨਾਲ।
ਹਾਂ ਬਿਲਕੁਲ
ਬਿਲਕੁਲ। ਸੋ ਬਹੁਤ ਹੀ ਖੂਬਸੂਰਤ ਜਾਣਕਾਰੀ ਤੇ ਆਪਣੇ ਰਿਵਿਊ ਬੇਦੀ ਸਰ ਨੇ ਸਾਡੇ ਨਾਲ ਸਾਂਝੇ ਕੀਤੇ ਨੇ, ਤੇ ਅਸੀਂ ਵੀ ਦਰਸ਼ਕਾਂ ਨੂੰ ਕਵਾਂਗੇ ਕਿ ਤੁਸੀਂ ਵੀ ਇਹ ਦੋਨੋਂ ਮੂਵੀਜ਼ ਹੈਪੀ ਖੁਸ਼ ਹੋ ਗਿਆ ਅਤੇ ਬੜਾ ਕਰਾਰਾ ਪੂਤਨਾ ਸਿਨੇਮਾ ਘਰ ਵਿੱਚ ਜਾ ਕੇ ਦੇਖੋ, ਤੇ ਇਸ ਮੂਵੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਇਹਦੇ ਤੋਂ ਸੇਧ ਲੈਂਦੇ ਹੋ ਜਾਂ ਕਮੀਆਂ ਖਾਮੀਆਂ ਕੀ ਨੇ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਹੋਰ ਵੀ ਇਦਾਂ ਦੇ ਪ੍ਰੋਗਰਾਮ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਮਿਲਦੇ ਰਵਾਂਗੇ ਇਸ ਪ੍ਰੋਗਰਾਮ ਦੇ ਜ਼ਰੀਏ ਹੁਣ ਤਾਂ, ਹੈ ਨਾ ਬੇਦੀ ਸਰ?
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਵੀ ਉਮੀਦ ਕਰਦੇ ਹੁੰਨੇ ਆ ਕਿ ਤੁਹਾਨੂੰ ਇਹ ਸਾਡੇ ਪ੍ਰੋਗਰਾਮ ਜਿਹੜੇ ਆ ਪਸੰਦ ਆਣ, ਤੇ ਹੁਣ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ ਬਹੁਤ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।